ਆਮ ਆਦਮੀ ਦੇ ਪ੍ਰਚਾਰ ਸਕੱਤਰ ਬਿੱਟਾ ਨਰੂਲਾ ਜੀ ਕੋਲੇ ਅਸੀਂ ਸ਼ਹਿਰ ਦੀਆਂ ਸਮੱਸਿਆ ਵੱਖ-ਵੱਖ, ਜਿਵੇਂ ਸੜਕਾਂ ਦੇ ਖੱਡੇ, ਸੀਵਰੇਜ ਦਾ ਬੁਰਾ ਹਾਲ, ਵਾਟਰ ਵਰਕਸ ਦਾ ਬੁਰਾ ਹਾਲ। ਠੀਕ ਆ, ਆਮ ਆਦਮੀ ਪਾਰਟੀ ਨੂੰ ਤਾਂ ਹਜੇ 3-4 ਸਾਲ ਹੋਏ ਆ, ਕਿਉਂਕਿ ਜਿਹੜੀਆਂ ਜਿਹੜੀਆਂ ਪਹਿਲੀਆਂ ਪਾਰਟੀਆਂ ਦਾ ਕੰਮ ਹੈ, ਇਹਨਾਂ 'ਤੇ ਹਜੇ ਕੋਈ ਨਵੀਆਂ ਪਾਈਪਾਂ ਨਹੀਂ ਪਾਈਆਂ ਜਾਂ ਮਤਲਬ ਕੋਈ ਜੀ, ਪਰ ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਨਗਰ ਕੌਂਸਲ ਨੂੰ ਚਾਹੀਦਾ, ਮੰਨ ਲਓ ਬਾਰਿਸ਼ਾਂ ਦਾ ਟਾਈਮ ਹੈ, ਅਲਰਟ ਕੀਤਾ ਆਪਾਂ ਨੂੰ ਵੀ ਨਾਲਿਆਂ ਦੀ ਸਫਾਈ ਕਰਾਈ ਜਾਵੇ, ਪਰ ਇਹ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ। ਹਾਂਜੀ ਬਿੱਟਾ ਜੀ।
ਹਰ ਚੀਜ਼ ਦਾ ਸ਼ਰਮਾ ਜੀ ਹੱਲ ਹੁੰਦਾ ਹੈ, ਹਰ ਚੀਜ਼ ਦਾ ਸੋਲੂਸ਼ਨ ਹੁੰਦਾ ਹੈ। ਸਮੇਂ ਦੀ ਨਜ਼ਾਕਤ ਨਾਲ ਹੁੰਦਾ, ਟਾਈਮ ਦੀ ਨਜ਼ਾਕਤ ਨਾਲ ਹੁੰਦਾ। ਮੈਂ ਆਮ ਪਾਰਟੀ ਪ੍ਰਚਾਰ ਸਕੱਤਰ ਬਿੱਟਾ ਨਰੂਲਾ ਸਾਰਿਆਂ ਨੂੰ ਨਮਸਕਾਰ ਕਰਦਾ, ਸਤਿ ਸ਼੍ਰੀ ਅਕਾਲ ਕਰਦਾ, ਚਰਨ ਬੰਦਨਾ ਕਰਦਾ। ਮਤਲਬ ਇਹ ਨਹੀਂ ਹੈਗਾ, ਮਤਲਬ ਇਹ ਹੈਗਾ ਵੀ ਸਾਡੇ ਜਿਹੜੇ ਮਤਲਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਉਹ ਜੱਦੋ ਜਹਿਦ ਨਾਲ 1 ਰੁਪਈਏ ਕੀ ਮਤਲਬ ਇੰਨੇ ਰੁਪਈਏ ਲੈ ਕੇ ਆਏ ਆ ਇੱਥੇ। ਉਹ ਰੁਪਈਏ ਦੀ ਜਿਹੜੀ ਲਾਗਤ ਹੈਗੀ ਹੈ, ਉਹਨੂੰ ਇੱਕ ਤਰੀਕੇ ਨਾਲ ਯੂਟੀਲਾਈਜ਼ ਨਹੀਂ ਕੀਤਾ ਗਿਆ। ਉਹ ਕਿਉਂ ਨਹੀਂ ਕੀਤਾ ਗਿਆ? ਉਹ ਸਾਡੀਆਂ ਕੁਛ ਮਤਲਬ ਜਿਹੜੀਆਂ ਕਮੇਟੀ ਜਿਹੜੀਆਂ ਮਤਲਬ ਬਣੀਆਂ ਸੀ, ਕਮੇਟੀ ਦੇ ਸਾਡੇ ਜਿਹੜੇ ਮੈਂਬਰਾਂ ਨੇ, ਉਹ ਆਮ ਪਾਰਟੀ ਦੇ ਥੋੜ੍ਹੇ ਨੇ, ਕਾਂਗਰਸ ਪਾਰਟੀ ਦੇ ਜ਼ਿਆਦਾ ਹੈਗੇ। ਉਹ ਇਸ ਕਰਕੇ ਉਹਨਾਂ ਵਿੱਚ ਥੋੜ੍ਹਾ ਥੋੜ੍ਹਾ ਜਿਹਾ ਮਤਭੇਦ ਮਤਲਬ ਬਣਿਆ ਰਹਿੰਦਾ ਹੈਗਾ। ਮਤਭੇਦ ਬਣਨ ਕਰਕੇ ਲੋਕਾਂ ਨੂੰ ਮਤਲਬ ਪਰੇਸ਼ਾਨੀ ਆਉਂਦੀ ਹੈ। ਮੈਂ ਕਹਿੰਦਾ ਵੀ ਜਿਹੜੇ ਕੰਮ ਅਸੀਂ ਲੋਕਾਂ ਵਾਸਤੇ ਕਰਦੇ ਹਾਂ, ਲੋਕਾਂ ਦੀ ਜਿਹੜੀ ਸਹੂਲਤ ਹੈ, ਲੋਕਾਂ ਦੀ ਜਿਹੜੀ ਮੰਗ ਹੈ, ਲੋਕਾਂ ਨੇ ਜਿਹੜੀ ਸਾਡੇ 'ਤੇ ਆਸ ਰੱਖੀ ਹੈ, ਅਸੀਂ ਆਪਦੀ ਆਸ ਦੇ ਵਿੱਚ ਮਤਲਬ ਪੂਰਾ ਉਤਰ ਰਹੇ ਹੈਗੇ ਹਾਂ। ਹੁਣ ਜਿਵੇਂ ਤੁਸੀਂ ਮਤਲਬ ਸਮੱਸਿਆ ਦੱਸੀ ਪਾਣੀ ਦੀ ਹੈ, ਜਿਵੇਂ ਸੀਵਰੇਜ ਦੀ ਹੈ, ਪਾਈਪਾਂ ਦੀ ਹੈ, ਵਾਟਰ ਵਰਕ ਦੀ ਜਿਹੜੇ ਪਾਣੀ ਦੀ ਜਿਹੜੀ ਸਮੱਸਿਆ ਹੈਗੀ ਹੈ, ਉਹ ਅਸੀਂ ਹੁਣ 22 ਕਰੋੜ ਰੁਪਈਆ ਲਾ ਕੇ ਉਹਦਾ ਸੋਲੂਸ਼ਨ ਜਿਹੜਾ ਪਰਮਾਨੈਂਟਲੀ ਮਤਲਬ ਕਰ ਰਹੇ ਹਾਂ। ਪਾਈਪਾਂ ਜਿਹੜੀਆਂ ਇੱਥੋਂ ਮਤਲਬ ਲੈ ਕੇ ਮਤਲਬ 12-15 ਕਿਲੋਮੀਟਰ ਤੱਕ ਮਤਲਬ ਵਾਟਰ ਵਰਕਸ ਦੀਆਂ ਪਾਈਪਾਂ ਮਤਲਬ ਵਿਛਣਗੀਆਂ, ਉਹ ਜਿਹੜਾ ਪਾਣੀ ਦੀ ਸਮੱਸਿਆ ਹੱਲ ਹੋ ਜੂਗੀ। ਜਿਹੜਾ ਇੱਕ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ ਹੈ, ਸੀਵਰੇਜ ਸਮੱਸਿਆ ਦੇ ਵਿੱਚ ਸਾਡੇ ਕੋਲ ਤਿੰਨ ਮਤਲਬ ਵੱਡੀਆਂ ਮੋਟਰਾਂ ਲੱਗੀਆਂ ਹੋਈਆਂ, ਜਿਹੜਾ ਕਿ ਸਾਡਾ ਇੱਕ ਮਤਲਬ ਸੇਮ ਨਾਲਾ ਬਣਿਆ ਜਿੱਥੇ ਅਸੀਂ ਮਤਲਬ ਸੀਵਰੇਜ ਦਾ ਪਾਣੀ ਸਿੱਟਦੇ ਹਾਂ। ਉਹ ਜਿਹੜੀ ਕਪੈਸਿਟੀ ਹੈ ਇੱਕ ਮਤਲਬ ਮੋਟਰ ਦੀ ਹੈ। ਅਸੀਂ ਮਤਲਬ ਪੁਰਜ਼ੋਰ ਅਪੀਲ ਕਰਕੇ ਸੀਐਮ ਸਾਹਿਬ ਨੂੰ, ਸਪੀਕਰ ਸਾਹਿਬ ਨੂੰ, ਲੈ ਵੀ ਉਹ ਜਿਹੜਾ ਨਾਲੇ ਦੀ ਰਿਪੇਅਰ, ਮਤਲਬ ਜਿਵੇਂ ਆਪਾਂ ਨਹਿਰਾਂ ਦੀ ਰਿਪੇਅਰ ਕਰਦੇ ਨਾ, ਇੱਦਾਂ ਮਤਲਬ ਨਾਲੇ ਦੀ ਰਿਪੇਅਰ ਮਤਲਬ ਕਰਕੇ ਜਿੱਥੇ ਮਤਲਬ ਅਸੀਂ ਇੱਕ ਮੋਟਰ ਚਲਾਉਂਦੇ ਹਾਂ, ਅਸੀਂ ਮਤਲਬ ਤਿੰਨ ਮੋਟਰਾਂ ਚਲਾਈਏ, ਤੇ ਉਹ ਜਿਹੜਾ ਮਤਲਬ ਪਾਣੀ ਜਿਹੜਾ ਤੁਸੀਂ ਕਹਿੰਦੇ ਸੀਵਰੇਜ ਦੀ ਜਿਹੜੀ ਸਮੱਸਿਆ ਆਉਂਦੀ ਹੈ, ਜੋ ਸੀਵਰੇਜ ਸਮੱਸਿਆ ਜਿਵੇਂ ਹੁਣ ਮਤਲਬ ਆਪਾਂ ਇੱਕ ਮਤਲਬ ਮੋਟਰ ਚੱਲਣ ਨਾਲ ਅਸੀਂ ਮਤਲਬ ਸਮਝ ਲਓ 1000 ਕੱਢਿਆ, ਜਦੋਂ ਤਿੰਨ ਮੋਟਰ ਚੱਲਣਗੀਆਂ ਫਿਰ 3000 ਕੱਢਣਗੀਆਂ। ਇੱਕੋ ਵੇਲੇ ਮਤਲਬ 3000 ਲੀਟਰ ਮਤਲਬ ਆਪਾਂ ਕੱਢ ਸਕਦੇ ਕਿ ਕਹਿੰਦਾ ਮਤਲਬ ਮੈਕਸੀਮਮ ਇੱਕ ਐਗਜ਼ਾਮਪਲ ਹੈਗੀ ਹੈ। ਇਹ ਜਿਹੜੀਆਂ ਚੀਜ਼ਾਂ ਦੇ ਹੱਲ ਮਤਲਬ ਉਹਨਾਂ ਦੇ ਧਿਆਨ ਦੇ ਵਿੱਚ ਹੈਗੇ, ਨੋਟਿਸ ਦੇ ਵਿੱਚ ਹੈਗੇ ਆ। ਉਹ ਅਸੀਂ ਮਤਲਬ ਫੌਰਨ ਤੌਰ 'ਤੇ ਮਤਲਬ ਜਿਵੇਂ ਕਹਿੰਦੇ ਉਸ ਚੀਜ਼ ਨੂੰ ਸੋਚ ਕੇ ਵਿਚਾਰ ਕੇ ਮਤਲਬ ਅਸੀਂ ਉਹ ਜਿਹੜੀਆਂ ਮਸ਼ੀਨਾਂ ਹੈਗੀਆਂ, ਜਿਹੜੀਆਂ ਮਸ਼ੀਨਾਂ ਮਤਲਬ ਵੱਡੀਆਂ ਮਸ਼ੀਨਾਂ, ਛੋਟੀਆਂ ਮਸ਼ੀਨਾਂ ਨਹੀਂ, ਵੱਡੀਆਂ ਮਸ਼ੀਨਾਂ।
ਬਿੱਟਾ ਜੀ, ਇੱਕ ਬੱਸ ਸਟੈਂਡ ਵਾਰਡ ਨੰਬਰ 10 ਦੇ ਵਿੱਚ ਇੱਕ, ਅਸੀਂ ਵੈਸੇ ਤਾਂ ਗਏ ਨਹੀਂ, ਅਸੀਂ ਪੁਸ਼ਟੀ ਨਹੀਂ ਕਰਦੇ, ਉਹਦੇ ਵਿੱਚ ਲਿਖਿਆ ਕਾਲੇ ਪਾਣੀ ਦਾ ਸਵਾਗਤ।
ਉਹਦੇ ਵਿੱਚ ਉਹ ਜਿਹਨੇ ਵੀ ਲਿਖਿਆ, ਮੈਂ ਕਹਿੰਦਾ ਵੀ ਸਹੀ ਨਹੀਂ ਲਿਖਿਆ ਹੈਗਾ।
ਸਾਹਿਬ ਬਾਰੇ
ਕੋਈ ਨੇਤਾ ਇੱਦਾਂ ਦਾ ਹੋਊਗਾ, ਤੁਸੀਂ ਮਤਲਬ ਉਹਨਾਂ ਨੂੰ ਜਿਵੇਂ ਕਹਿੰਦੇ ਚੁਣ ਕੇ ਭੇਜਿਆ, ਤੁਸੀਂ ਵੋਟਾਂ ਦੇ ਕੇ ਭੇਜਿਆ, ਤੁਸੀਂ ਮਤਲਬ ਜਿਵੇਂ ਕਹਿੰਦੇ ਇੱਕ ਤਰਫਾ ਮਤਲਬ ਮੈਂ ਉਹਦਾ ਮਸਲਾ ਮਤਲਬ ਦੱਸੀ ਨਾ, ਕੁਛ ਨਿਖੇਧੀ ਬੰਦੇ ਜਿਹੜੇ ਹੁੰਦੇ ਆ, ਜਿਹੜੇ ਕੁਛ ਮਤਲਬ ਨਿਖੇਧੀ ਬੰਦੇ ਹੁੰਦੇ ਆ, ਕੁਛ ਇੱਦਾਂ ਜਿਹੜੇ ਮਤਲਬ ਨਾਪਸੰਦ ਬੰਦੇ ਹੁੰਦੇ ਆ, ਉਹ ਮਤਲਬ ਇਹੋ ਜਿਹੀਆਂ ਹਰਕਤਾਂ ਕਰਦੇ ਹੁੰਦੇ ਆ।
ਉਹਨਾਂ ਨੇ ਕਾਲੇ ਪਾਣੀ ਦਾ ਮਤਲਬ ਇਹ ਤੁਹਾਡਾ ਕਹਿਣ ਦਾ ਭਾਵ ਵਿਰੋਧੀ
ਮਤਲਬ ਵਿਰੋਧੀ ਤਰ੍ਹਾਂ ਦੀ ਇਹ ਮਤਲਬ ਸ਼ਿਕਾਇਤ, ਵਿਰੋਧੀ ਤਰ੍ਹਾਂ ਦੀ ਇੱਕ ਮਤਲਬ ਗੇਮ ਹੁੰਦੀ ਹੈ, ਵਿਰੋਧੀ ਦੀ ਇੱਕ ਚਾਲ ਹੁੰਦੀ ਹੈ। ਕੋਈ ਮਤਲਬ ਕਾਲਾ ਪਾਣੀ ਨਹੀਂ ਰਹਿ ਜਾਂਦਾ, ਕੋਈ ਮਤਲਬ ਜਿਵੇਂ ਕਹਿੰਦੇ ਇੱਦਾਂ ਦਾ ਹੀ ਪਾਣੀ ਰਹਿ, ਪਾਣੀ ਤੈਨੂੰ ਅਸੀਂ ਪਿਆਵਾਂਗੇ ਫਿਲਟਰ ਪਾਣੀ ਇੱਦਾਂ ਦਾ ਜਿਵੇਂ ਅੰਮ੍ਰਿਤ ਹੁੰਦਾ, ਅੰਮ੍ਰਿਤ ਵਰਗਾ ਪਾਣੀ ਤੈਨੂੰ ਪਿਆਵਾਂਗੇ।
ਮੇਰੀ ਗੱਲ ਨੂੰ ਨਹੀਂ ਸਮਝੇ ਤੁਸੀਂ। ਜਿਹੜਾ ਕਿ ਆਪਾਂ ਮੰਨ ਲਓ ਬਾਰਿਸ਼ ਪੈ ਜਾਂਦੀ ਹੈ, ਉਹ ਸੀਵਰੇਜ ਦਾ ਪਾਣੀ ਹੈ, ਕੋਈ ਟੈਂਕ ਨਹੀਂ ਲਾ ਕੇ ਪਾਣੀ ਕੱਢਦੇ, ਉਹ ਪਾਣੀ ਖੜਾ ਰਹਿੰਦਾ, ਉਹ ਪਾਣੀ 'ਚ ਮੁਸ਼ਕ ਮਾਰਨ ਲੱਗ ਜਾਂਦਾ। ਜਿਵੇਂ ਆਪਾਂ ਜੋੜੀਆਂ ਚੱਕੀਆਂ ਨੂੰ ਜਾਂਦੇ ਆ ਕਿਲੇ ਵਾਲੇ ਪਾਸੇ, ਉਹ ਉਸ ਬਾਰੇ ਗੱਲ ਕੀਤੀ ਉਹਨਾਂ ਨੇ।
ਸਮੱਸਿਆ ਵੇਖੋ ਪਤਾ ਕੀ ਆਉਂਦੀ ਹੈ, ਸਮੱਸਿਆ ਆਉਂਦੀ ਹੈ ਲੋਕਾਂ ਤੋਂ ਆਉਂਦੀ ਹੈ। ਲੋਕ ਹੀ ਸਾਨੂੰ ਬਣਾ ਦਿੰਦੇ, ਲੋਕ ਹੀ ਸਾਨੂੰ ਗਾਲਾਂ ਪਵਾ ਦਿੰਦੇ ਹੈ। ਅਸੀਂ ਸੀਵਰੇਜਾਂ ਦੇ ਵਿੱਚ ਮਤਲਬ ਖਾਸ ਕਰਕੇ ਧਿਆਨ ਕਰ ਰਹੇ ਹਾਂ, ਪਤਾ ਕੀ ਕੀ ਨਿਕਲਦਾ? ਵੱਡੀਆਂ ਵੱਡੀਆਂ ਰਜਾਈਆਂ, ਵੱਡੇ ਵੱਡੇ ਲਿਫਾਫੇ, ਵੱਡੇ ਵੱਡੇ ਗਦੇਲੇ। ਮਾਫ ਕਰਨਾ, ਮਤਲਬ ਇਹ ਚੀਜ਼ਾਂ ਸੀਵਰੇਜ ਦੇ ਵਿੱਚ ਸੁੱਟਣ ਵਾਸਤੇ ਥੋੜ੍ਹੀ ਹੈਗੀਆਂ। ਅਗਰ ਇਹ ਚੀਜ਼ਾਂ ਨੂੰ ਅਸੀਂ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਲਿਆਵਾਂਗੇ, ਸਾਡਾ ਜਿਹੜਾ ਸੀਵਰੇਜ ਦੇ ਵਿੱਚ ਰੁਕਾਵਟ ਨਹੀਂ ਆਊਗੀ, ਪਾਣੀ ਦੇ ਵਿੱਚ ਰੁਕਾਵਟ ਨਹੀਂ ਆਊਗੀ, ਰਨ ਥਰੂ ਚੱਲੂਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਲੋਕਾਂ ਨੂੰ, ਆਪਣਾ ਆਪਦਾ ਸ਼ਹਿਰ ਹੈ, ਆਪਾਂ ਆਪ ਹੀ ਸੁੰਦਰ ਬਣਾਉਣਾ ਹੈਗਾ। ਇਸ ਕਰਕੇ ਆਪਾਂ ਨੂੰ ਜਿਹੜੀ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ। ਸਾਨੂੰ ਮੌਕਾ ਦਿਓ, ਸਾਨੂੰ ਸਮਾਂ ਦਿਓ, ਸਾਨੂੰ ਟਾਈਮ ਦਿਓ। 70-70 ਸਾਲਾਂ ਸਰਕਾਰਾਂ ਨੇ ਮਤਲਬ ਕੁਝ ਨਹੀਂ ਕੀਤਾ, ਪਰ ਅਸੀਂ 3-3.5 ਸਾਲਾਂ ਦੇ ਵਿੱਚ ਬਹੁਤ ਕੁਛ ਕੀਤਾ ਅਤੇ ਬਹੁਤ ਕੁਛ ਕਰਨਾ ਹੈਗਾ।
ਬਿੱਟਾ ਜੀ, ਜੋ ਕੱਲ੍ਹ ਜੈਤੋ ਰੋਡ 'ਤੇ ਧਰਨਾ ਲਾਇਆ ਗਿਆ ਸੀ, ਵੀ ਉਹ ਕਹਿੰਦੇ ਵੀ ਪਹਿਲੀ ਗੱਲ ਆਪਣੇ ਮਹਾਮਾਈ ਝੰਡੇ ਨਿਕਲੇ ਸੀ, ਆਪਣੇ ਝੰਡੇ ਕਹਿੰਦੇ ਵੀ ਆਪਣੇ ਕਈ ਲੋਕਾਂ ਹਿੰਦੂ ਧਰਮ ਨੇ ਇਤਰਾਜ਼ ਵੀ ਕੀਤਾ ਗਿਆ ਵੀ ਉਹ ਗੰਦੇ ਪਾਣੀ 'ਚ ਲੰਘ ਗਏ ਆ।
ਉਹਨਾਂ ਦੇ ਇਤਰਾਜ਼
ਆਪਾਂ ਕਮੇਟੀ ਦੇ ਮੇਨ ਅਹੁਦੇਦਾਰਾਂ ਨੂੰ ਸਨਮਾਨਿਤ ਕਰਦੇ ਆ, ਉਹਨਾਂ ਦਾ ਫਰਜ਼ ਬਣਦਾ ਸੀ ਵੀ ਟੈਂਕ ਲਾ ਕੇ ਪਾਣੀ ਕਢਾਇਆ ਜਾਂਦਾ।
ਉਹ ਇਤਰਾਜ਼ ਉਹਨਾਂ ਦਾ ਬਿਲਕੁਲ ਜਾਇਜ਼ ਹੈ। ਸਾਡਾ ਜਿਹੜਾ ਇੱਕ ਹਿੰਦੂ ਧਰਮ ਦਾ ਜਿਵੇਂ ਕਹਿੰਦੇ ਇੱਕੋ ਇੱਕ ਮਤਲਬ ਜਿਹੜੇ ਅਸੀਂ ਸਾਲ ਮਗਰੋਂ ਝੰਡੇ ਕੱਢਦੇ ਹਾਂ, ਮਹਾਂਮਾਈ ਦੇ ਜਿਹੜੇ ਝੰਡੇ ਕੱਢੇ ਗਏ ਹੈ, ਉਹ ਮੈਂ ਪੁਰਜੋਰ ਜਿਵੇਂ ਕਹਿੰਦੇ ਨਿਖੇਧੀ ਕਰਦਾ ਵੀ ਮਤਲਬ ਆਪਾਂ ਮਤਲਬ ਕਮੇਟੀ ਦੀ ਨਿਖੇਧੀ ਕਰਾਂਗੇ, ਸਾਡੇ ਨਗਰ ਕੌਂਸਲ ਦੀ ਨਿਖੇਧੀ ਕਰਾਂਗੇ। ਅਗਰ ਉਹਨਾਂ ਨੇ ਮਤਲਬ ਟਾਈਮ ਸਿਰ ਮਤਲਬ ਇਹੋ ਜਿਹੇ ਮਤਲਬ ਜਿਵੇਂ ਕਹਿੰਦੇ ਉੱਦਮ ਨਹੀਂ ਕੀਤਾ, ਅਤੇ ਅੱਜ ਮਤਲਬ ਸਾਨੂੰ ਜਿਵੇਂ ਕਹਿੰਦੇ ਸੁਣਨ ਨੂੰ ਗੱਲਾਂ ਵੀ ਮਿਲ ਰਹੀਆਂ ਹੈਗੀਆਂ।
ਤੁਸੀਂ ਖੁਦ ਮੌਕਾ ਵੀ ਵੇਖਿਆ ਹੋਊਗਾ।
ਨਹੀਂ, ਮੈਂ ਦੇਖਿਆ ਸੀ, ਸੁਣਨ ਨੂੰ ਗੱਲਾਂ ਵੀ ਮਿਲਦੀਆਂ ਹੈਗੀਆਂ। ਇਹ ਸਾਡੇ ਕੁਛ ਨਾ ਇੱਕ ਅਖਲਾਕੀ ਫਰਜ਼ ਬਣਦੇ ਹੈ, ਜਦੋਂ ਵੀ ਕੋਈ ਇੱਦਾਂ ਦਾ ਮਤਲਬ ਤਿਉਹਾਰ ਆਉਂਦਾ ਜਾਂ ਮੌਸਮ ਦਾ ਤਕਾਜ਼ਾ ਆਉਂਦਾ, ਉਹ ਸਾਨੂੰ ਅਡਲਟ ਹੋ ਕੇ ਮਤਲਬ ਉਹਨਾਂ ਚੀਜ਼ਾਂ ਦਾ ਜਿਵੇਂ ਕਹਿੰਦੇ ਖਾਤਮਾ ਕਰਨਾ ਚਾਹੀਦਾ। ਹੁਣ ਦੇਖੋ ਅੱਜ ਜਿਹੜਾ ਮਤਲਬ ਮਸ਼ੀਨਾਂ ਲਾ ਕੇ, ਵੱਡੀਆਂ ਮਸ਼ੀਨਾਂ, ਸ਼ੁਕਰ ਮਸ਼ੀਨਾਂ ਜਿਹੜੀਆਂ ਆਈਆਂ।
ਆਪਣਾ ਬਿੱਟਾ ਜੀ, ਪਹਿਲਾਂ ਮਸ਼ੀਨਾਂ ਕਿੱਧਰ ਗਈਆਂ ਸੀ? ਜਦੋਂ ਮੰਨ ਕੇ ਚੱਲੋ ਵੀ ਅਲਰਟ ਹੋ ਚੁੱਕਿਆ ਸੀ, ਕਿਉਂ ਨਹੀਂ ਨਗਰ ਕੌਂਸਲ ਨੇ ਨਾਲਿਆਂ ਦੀ ਸਫਾਈ ਕਰਾਈ?
ਮਸ਼ੀਨਾਂ ਵੇਖੋ ਨਾ, ਇਹੀ ਮਤਲਬ ਇਹੀ ਚੀਜ਼ਾਂ ਨੂੰ ਅਸੀਂ ਮਤਲਬ ਥੋੜ੍ਹਾ ਕਹਿੰਦੇ ਵੀ ਇਹਨਾਂ ਦਾ ਆਪਸੀ ਤਾਲਮੇਲ ਦੇ ਵਿੱਚ ਕਮੀ ਹੋਣ ਕਰਕੇ ਇਹ ਸਾਨੂੰ ਵੱਡੀਆਂ ਮਸ਼ੀਨਾਂ ਦੀ ਲੋੜ ਹੀ ਨਾ ਪਵੇ। ਅਗਰ ਅਸੀਂ ਮਤਲਬ ਵਕਤ ਵਕਤ ਨਾਲ ਚੱਲਦੇ ਰਹੀਏ, ਟਾਈਮ ਨਾਲ ਮਤਲਬ ਕੰਮ ਕਰਾਉਂਦੇ ਰਹੀਏ ਨਾ, ਸਾਨੂੰ ਵੱਡੀ ਮਸ਼ੀਨਾਂ ਦੀ ਲੋੜ ਨਾ ਪਵੇ। ਵੱਡੀ ਮਸ਼ੀਨਾਂ ਕਿਉਂ ਲੋੜ ਪਈ? ਵੀ ਇਹਨਾਂ ਨੇ ਹਫ਼ਤਾ 10 ਦਿਨ 15 ਦਿਨ ਕੰਮ ਵੱਲ ਧਿਆਨ ਨਹੀਂ ਕੀਤਾ, ਗੌਰ ਨਹੀਂ ਕੀਤਾ, ਤਾਂ ਕਰਕੇ ਸਾਨੂੰ ਲੋੜ ਪੈਗੀ। ਜੇ ਲੋੜ ਪਈ ਤਾਂ ਸਾਨੂੰ ਮਸ਼ੀਨਾਂ ਬਾਹਰੋਂ ਲਿਆ ਕੇ ਸਾਨੂੰ ਫੌਰਨ ਇਹ ਕੰਮ ਕਰਾਉਣਾ ਪਿਆ। ਮੈਂ ਇਹੀ ਮਤਲਬ ਬੇਨਤੀ ਕਰਦਾ, ਲੋਕਾਂ ਵਾਸਤੇ ਬੇਨਤੀ ਕਰਦਾ ਵੀ
ਉਸ ਨਗਰ ਕੌਂਸਲ ਦੇ ਅਫਸਰ ਫੋਨ ਵੀ ਨਹੀਂ ਚੱਕਦੇ।
ਮੈਂ ਲੋਕਾਂ ਵਾਸਤੇ ਇਹੀ ਬੇਨਤੀ ਕਰਦਾ ਵੀ ਜਿਹੜੇ ਨਗਰ ਕੌਂਸਲ ਹੈ ਨਾ, ਉਹ ਇੰਪਲਾਈਜ਼ ਬੰਦੇ ਨੇ, ਮੁਲਾਜ਼ਮ ਬੰਦੇ ਨੇ, ਉਹਨਾਂ ਨੂੰ ਸਰਕਾਰਾਂ ਦੇ ਨਹੀਂ ਸੋਚਣਾ ਚਾਹੀਦਾ ਵੀ ਸਰਕਾਰ ਕਹਿੰਦੀ ਹੈ ਜਾਂ ਕਿਵੇਂ ਹੈਗੀ ਹੈ। ਲੋਕਾਂ ਦੇ ਮਤਲਬ ਹਿਤਕਾਰੀ ਹੋਣਾ ਚਾਹੀਦਾ, ਲੋਕਾਂ ਦੀ ਫੇਵਰ ਵਿੱਚ ਸੋਚਣਾ ਚਾਹੀਦਾ, ਕਿਉਂ ਇਹ ਲੋਕ ਹੀ ਸਾਰਾ ਕੁਝ ਬਣਾਉਂਦੇ ਨੇ, ਇਹ ਲੋਕ ਹੀ ਸਰਕਾਰਾਂ ਬਣਾਉਂਦੇ ਨੇ, ਸਰਕਾਰਾਂ ਦੇ ਥਰੂ ਇਹੀ ਲੋਕ ਜਿਹੜੇ ਇੰਪਲਾਈ ਵਗੈਰਾ ਰੱਖੇ ਜਾਂਦੇ ਹੈ, ਇਹ ਲੋਕ ਹੀ ਰੱਖਦੇ ਹੈਗੇ ਆ। ਮੈਂ ਸਿਰਫ ਮਤਲਬ ਪੁਰਜ਼ੋਰ ਅਪੀਲ ਹੈ ਮੇਰੀ, ਬੇਨਤੀ ਕਰੂੰਗਾ ਲੋਕਾਂ ਨੂੰ ਮਤਲਬ ਜਿਵੇਂ ਕਹਿੰਦੇ ਨਾ ਸਤਾਓ, ਲੋਕਾਂ ਨੂੰ ਮਤਲਬ ਨਾ ਸਤਾਓ, ਲੋਕਾਂ ਨੂੰ ਹਸਾਓ। ਹਸਾਓਗੇ ਕਿਵੇਂ? ਤੇ ਤੁਸੀਂ ਕੰਮ ਕਰੋਗੇ, ਜੇ ਤੁਸੀਂ ਆਪਦੇ ਕੰਮ ਦੀ ਡਿਊਟੀ ਸਮਝੋਗੇ ਤਾਂ ਜੀ।
ਵੈਸੇ ਆਪਾਂ ਪਿਛਲੇ ਐਤਵਾਰ ਮਿਲੇ ਸੀ, ਉਦੋਂ ਮੈਂ ਖੱਡਿਆਂ ਬਾਰੇ ਗੱਲ ਕੀਤੀ ਸੀ, ਜਿਵੇਂ ਅੱਗੇ ਆਪਾਂ ਕਹਿੰਦੇ ਸੀ ਕੋਟਕਪੂਰਾ ਮਸ਼ਹੂਰ ਹੈ ਢੋਡਾ, ਹੁਣ ਮੈਂ ਤੁਹਾਨੂੰ ਇਹੀ ਗੱਲ ਕਹੀ ਸੀ, ਮੈਂ ਕਿਹਾ ਇਹ ਖੱਡਿਆਂ ਵਾਲਾ ਕੋਟਕਪੂਰਾ ਮਸ਼ਹੂਰ ਹੈ।
ਵੇਖੋ ਤੁਹਾਡੀ
ਪਰ ਤੁਹਾਡੀ ਗੱਲ ਦੇ ਨਾਲ ਦੂਜੇ ਦਿਨ ਹੀ ਜੇਸੀਬੀ ਲਿਆ ਕੇ ਉਹਨਾਂ ਨੇ ਮਿੱਟੀ ਪਵਾਈ ਤੇ ਨਾਲ ਦੀ ਨਾਲ ਇੰਟਰਲੋਕ ਲਵਾਈ।
ਇਹ
ਕਿਉਂਕਿ ਜੇ ਮੈਂ ਕਹਿੰਦਾ ਤੁਸੀਂ ਮੋਹਤਬਾਰ ਹੈ ਪਾਰਟੀ ਦੇ, ਤੁਸੀਂ ਵਿੱਚ ਬਹਿ ਕੇ ਮੀਟਿੰਗ ਕਿਉਂ ਨਹੀਂ ਕਰਦੇ ਕਮੇਟੀ ਨਾਲ?
ਅਸੀਂ ਮਤਲਬ ਕਿਉਂ ਨਹੀਂ ਕਰਦੇ? ਇਹ ਮਤਲਬ ਵੇਖੋ ਨਾ, ਜਿਹੜਾ ਕਮੇਟੀ ਜਿਹੜੀ ਮੀਟਿੰਗ ਹੁੰਦੀ ਹੈ, ਇਹ ਮਤਲਬ ਆਪਦੇ ਆਫਿਸਰਾਂ ਦੀ ਹੁੰਦੀ ਹੈ, ਮਤਲਬ ਆਪਦੇ ਮਤਲਬ ਐਮਸੀਆਂ ਦੀ ਹੁੰਦੀ ਹੈ, ਆਪਦੇ ਮੁਲਾਜ਼ਮਾਂ ਦੀ।
ਇੱਕ ਭਰੱਪੇ ਤੌਰ ਕਰੋ ਵੀ ਆਪਾਂ ਸ਼ਹਿਰ ਬਾਰੇ ਕਿਵੇਂ ਸੋਚਣਾ।
ਨਹੀਂ ਨਹੀਂ ਨਹੀਂ, ਉਹਦੇ ਵਿੱਚ ਇਹ ਇੱਦਾਂ ਨਾ, ਇੱਦਾਂ ਇੱਕ ਬੜਾ ਪ੍ਰੋਪੋਗੰਡਾ ਹੋਇਆ ਸੀਗਾ। ਅਸੀਂ ਮਤਲਬ ਬਹੁਤ ਪੁਰਾਣੀ ਗੱਲ ਨੂੰ ਮੈਂ ਦੁਹਰਾਉਂਦਾ ਨਹੀਂ ਹੈਗਾ। ਇੱਦਾਂ ਹੀ ਜਨਰਲ ਬੰਦੇ ਜਿਵੇਂ ਕਹਿੰਦੇ ਅਸੀਂ ਕਾਰਿਆ ਕਰਤਾ ਆਪਣੇ ਸਰਕਾਰ ਦੇ ਹੈਗੇ ਆ, ਸਰਕਾਰ ਦੇ ਬੰਦੇ, ਪਰ ਉੱਥੇ ਵੈਲਿਡ ਨਹੀਂ ਕਰਦੇ। ਮਤਲਬ ਉਹ ਆਪਦੀ ਮੀਟਿੰਗ ਦੇ ਵਿੱਚ ਨਾ ਪਰਸਨਲੀ ਮੀਟਿੰਗ, ਉਹ ਆਪਦੀ ਪਰਸਨਲ ਮੀਟਿੰਗ ਲੈਂਦੇ ਆ, ਆਫਿਸ ਮੀਟਿੰਗ ਲੈਂਦੇ ਆ, ਦਫ਼ਤਰ ਦੀ ਮੀਟਿੰਗ ਲੈਂਦੇ, ਸਾਨੂੰ ਉੱਥੇ ਵੈਲਿਡ ਨਹੀਂ ਕਰਦੇ ਹੈਗੇ। ਅਸੀਂ ਸੁਝਾਅ ਦੇ ਸਕਦੇ ਜ਼ਰੂਰ, ਅਸੀਂ ਉਹਨਾਂ ਨੂੰ ਸੁਝਾਅ ਦੇ ਸਕਦੇ ਹਾਂ, ਸੁਝਾਅ ਦਿੰਦੇ ਵੀ ਹੈ, ਸੁਝਾਅ ਅੱਗੇ ਵੀ ਦਿੱਤੇ, ਹੁਣ ਵੀ ਦਿੱਤੇ, ਦਿੰਦੇ ਵੀ ਰਵਾਂਗੇ। ਇਹ ਜਿਹੜੀਆਂ ਤਕਲੀਫਾਂ ਜਿਹੜੀਆਂ ਹੁਣ ਯਕਦਮ ਆ ਗਈਆਂ ਨਾ, ਇਹਨਾਂ ਮਤਲਬ ਜਿਵੇਂ ਕਹਿੰਦੇ ਆ ਸਾਡੇ ਨਗਰ ਕੌਂਸਲ ਦੇ ਅਸੀਂ ਮਤਲਬ ਇੰਨੇ ਕੁ ਕੰਨ ਕਰਤੇ ਆ ਲੈ ਵੀ ਕੋਈ ਤਿਉਹਾਰ ਆਉਂਦਾ, ਕੋਈ ਸਮਾਂ ਆਉਂਦਾ, ਕੋਈ ਮੌਕਾ ਆਉਂਦਾ, ਉਹਨੂੰ ਪਹਿਲਾਂ ਨਜਿੱਠ ਲਓ। ਲੈ ਵੀ ਤੁਹਾਡਾ ਆਉਣ ਵਾਲਾ ਸਮਾਂ ਇੱਦਾਂ ਦਾ ਆ ਰਿਹਾ, ਪਹਿਲਾਂ ਤੁਸੀਂ ਤਿਆਰ ਰਹੋ। ਅਗਰ ਕੋਈ ਲੜਾਈ ਝਗੜਾ ਪਹਿਲਾਂ ਆਉਂਦਾ ਹੀ ਨਾ, ਅਗਲਾ ਕਹਿੰਦਾ ਲੜਾਈ ਕਰਨੀ, ਪਹਿਲਾਂ ਅਸੀਂ ਤਿਆਰ ਹੋ ਜਾਂਦੇ ਸੀਗੇ। ਅਗਰ ਅਸੀਂ ਤਿਆਰ ਰਵਾਂਗੇ ਤਾਂ ਤੁਹਾਨੂੰ ਜਿਹੜਾ ਸ਼ਹਿਰ ਦੇ ਵਿੱਚ ਇਹ ਚੀਜ਼ਾਂ ਨਹੀਂ ਮਿਲਣਗੀਆਂ ਜਿਹਦੀ ਪ੍ਰੋਬਲਮ ਆਊਗੀ।
ਇੱਕ ਵਾਰਡ ਨੰਬਰ 12 ਦੇ ਜੋ ਆਪਣਾ ਜਗਦੀਸ਼ ਕੁਮਾਰ ਮੇਟ ਲਾਇਆ ਗਿਆ, ਉਹ ਮਤਲਬ ਪੱਪੀ ਡਾਕਟਰ ਤੋਂ ਅੱਗੇ ਤਾਂ ਕੋਈ ਧਿਆਨ ਹੀ ਨਹੀਂ ਕਰਦਾ, ਹੋਰ ਪਿਆ ਤੁਰਿਆ ਫਿਰਦਾ ਕੰਮ।
ਜਗਦੀਸ਼ ਕੁਮਾਰ ਮੇਟ ਮੇਰੀ ਗੱਲਬਾਤ ਸੁਣਦਾ ਹੋਵੇ, ਇਹ ਮਤਲਬ ਅਗਰ ਮਤਲਬ ਇਹ ਆਪਣੀ ਤੁਹਾਡੀ ਆ ਮੂਵੀ ਦੇਖਦਾ ਹੋਵੇ, ਜਗਦੀਸ਼ ਕੁਮਾਰ ਮੇੜ ਦੇ ਜਿਹੜੇ ਪ੍ਰਧਾਨ ਸੁਸ਼ੀਲ ਕੁਮਾਰ ਪ੍ਰਧਾਨ ਜੀ ਅਤੇ ਨੰਦ ਲਾਲ ਸੈਂਟਰੀ ਜੀ, ਮੇਰੀ ਗੱਲ ਨੂੰ ਬੜਾ ਮਤਲਬ ਗੌਰ ਤੇ ਬੜੇ ਧਿਆਨ ਨਾਲ ਸੁਣਾ, ਮਤਲਬ ਸੁਣੋ, ਬੜੇ ਮਤਲਬ ਜਿਵੇਂ ਕਹਿੰਦੇ ਉਹਦਾ ਗੌਰ ਵੀ ਕਰੋ। ਇਹ ਸ਼ਿਕਾਇਤਾਂ ਜਿਹੜੀਆਂ 12 ਨੰਬਰ ਵਾਰਡ ਦੇ ਵਿੱਚੋਂ ਪਹਿਲਾਂ ਵੀ ਆਈਆਂ ਹੈਗੀਆਂ, ਹੁਣ ਵੀ ਆਈਆਂ। ਮੈਂ ਮਤਲਬ ਇਹ ਨਹੀਂ ਸਮਝਦਾ ਵੀ ਸੰਭਾਵਨਾ ਨਹੀਂ ਸਮਝਦਾ ਵੀ ਅੱਗੇ ਵੀ ਮਤਲਬ ਆਉਣ ਸ਼ਿਕਾਇਤਾਂ। ਇਹ ਜਿਹੜੀਆਂ ਸ਼ਿਕਾਇਤਾਂ ਦਾ ਜਿਹੜੀਆਂ ਵੀ ਮਤਲਬ ਮਸਲਾ ਹੈਗਾ, ਇਹਨੂੰ ਬੜੇ ਧਿਆਨ ਨਾਲ, ਬੜੇ ਗੌਰ ਨਾਲ ਕਰਕੇ ਉਹ ਐਸਾ ਮਤਲਬ ਜਿਵੇਂ ਕਹਿੰਦੇ 12 ਨੰਬਰ ਵਾਰਡ ਦੀ ਮਤਲਬ ਦਿਸ਼ਾ ਬਣਾ ਦਿਓ ਜਿਹੜੀ ਕਿ ਲੋਕ ਜਾ ਕੇ ਉੱਥੇ ਮਤਲਬ ਵੇਖਣ ਯਾਰ ਕਿਆ ਸਫਾਈ ਹੈਗੀ ਹੈ।
ਇੱਕ ਮਤਲਬ ਜਦੋਂ ਦੇ ਆਪਣੇ ਈ ਰਕਸ਼ੇ ਲੱਗੇ ਆ, ਜਦੋਂ ਦੀਆਂ ਗੱਡੀਆਂ ਲਾਈਆਂ ਕੂੜੇ ਚੱਕਣ ਵਾਲੀਆਂ, ਉਸ ਵਾਰਡ ਦੇ ਤੇ ਗੱਡੀ ਨਹੀਂ ਜਾ ਰਹੀ।
ਉਹ ਮੈਂ ਠੇਕੇਦਾਰ ਨੂੰ ਬੇਨਤੀ ਕਰੂੰਗਾ, ਠੇਕੇਦਾਰ ਸਾਹਿਬ, ਇਹਦੇ ਜਿਹੜੇ ਠੇਕੇਦਾਰ ਨੇ ਠੇਕੇ 'ਤੇ ਦਿੱਤੀਆਂ ਹੋਈਆਂ ਗੱਡੀਆਂ, ਵੇਖੋ ਸਰਕਾਰ ਨੇ ਠੇਕਾ ਦੇਤਾ ਅਤੇ ਮਤਲਬ ਉਹਦੀ ਡਿਊਟੀ ਬਣਦੀ ਹੈ ਵੀ ਜਿਹੜੀਆਂ ਮਤਲਬ ਮੈਂ ਵੀ ਇਸ ਗੱਲ ਨੂੰ ਦੇਖ ਰਿਹਾ, ਮੈਂ ਮਤਲਬ ਫੌਜੀ ਰੋਡ ਦਾ ਮਤਲਬ ਵਸਿੰਦਾ ਹੈਗਾ, ਸਾਡੀ ਗਲੀ ਦੇ ਵਿੱਚ ਵੀ ਜਿਹੜੀ ਗੱਡੀ ਹੈ ਮਤਲਬ ਹਫ਼ਤੇ ਬਾਅਦ ਆਉਂਦੀ ਹੈ, ਨਾ ਕਿ ਮਤਲਬ ਜਿਵੇਂ ਕਹਿੰਦੇ ਰੋਜ਼ ਆਉਂਦੀ ਹੈ। ਇਹ ਗੱਡੀਆਂ ਰੋਜ਼ ਆਉਣੀਆਂ ਚਾਹੀਦੀਆਂ, ਅਗਰ ਰੋਜ਼ ਆਉਣਗੀਆਂ ਤਾਂ ਤਾਂ ਹੀ ਮਤਲਬ ਕੂੜਾ ਨਿਬੜੂਗਾ। ਜੇ ਆਪਾਂ ਇਕੱਠਾ ਕਰਕੇ ਰੱਖ ਲਾਂਗੇ ਫਿਰ ਮਤਲਬ ਕੂੜਾ ਕਿਵੇਂ ਨਿਬੜੂਗਾ ਜੀ?
ਬੂਟਾ ਜੀ, ਨਗਰ ਕੌਂਸਲ ਨੇ ਕਿੰਨੀ ਫੀਸ ਰੱਖੀ ਹੈ ਇਹਨਾਂ ਮਤਲਬ ਗੱਡੀਆਂ ਦੀ?
ਇਹ ਨਾ ਕਿਸੇ ਕੋਲੋਂ ਮਤਲਬ ਜਿਹੜਾ ਆਪਣੇ ਘਰਾਂ ਕੋਲ 60 ਰੁਪਏ ਲੈਂਦੇ ਆ, ਦੁਕਾਨਾਂ ਤੋਂ 100 ਰੁਪਏ ਲੈਂਦੇ ਹੈਗੇ ਆ। ਦੁਕਾਨਾਂ ਤੋਂ 100 ਰੁਪਈਆ ਫੀਸ ਕਰਦੇ।
ਇਹ ਫਿਰ ਡੇਲੀ ਆਉਂਦੇ ਆ ਜੀ?
ਇਹ ਡੇਲੀ ਨਹੀਂ ਆ ਰਹੇ ਨਾ, ਮੈਂ ਮਤਲਬ ਆਪ ਜਿਵੇਂ ਕਹਿੰਦੇ ਇਹਦੀ ਮਤਲਬ ਪੁਰਜ਼ੋਰ ਮਤਲਬ ਜਿਵੇਂ ਕਹਿੰਦੇ ਆ ਨਿਖੇਧੀ ਕਰ ਰਹੇ ਆ। ਕੰਮ ਡੇਲੀ ਆਉਣ ਵਾਲਾ, ਪਰ ਉਹ ਡੇਲੀ ਨਹੀਂ ਆ ਰਹੇ, ਮਤਲਬ ਲੋਕਾਂ ਦੀ ਸ਼ਿਕਾਇਤ ਹੈਗੀ ਹੈ। ਅਤੇ ਮੇਰੀ ਈਓ ਸਾਹਿਬ ਨੂੰ ਬੇਨਤੀ ਹੈ, ਆਪਣੇ ਤੁਹਾਡੇ ਪ੍ਰਧਾਨ ਸਾਹਿਬ ਨੂੰ ਬੇਨਤੀ ਹੈ ਲੈ ਵੀ ਠੇਕੇਦਾਰ ਨੂੰ ਮਤਲਬ ਇਹ ਗੱਲ ਨੂੰ ਮਤਲਬ ਜਿਵੇਂ ਕਹਿੰਦੇ ਪੂਰਾ ਮਤਲਬ ਕੰਨ ਖੋਲ੍ਹ ਕੇ ਮਤਲਬ ਠੇਕੇਦਾਰ ਨੂੰ ਵੀ ਬੇਨਤੀ ਹੈ, ਇਹ ਜਿਹੜਾ ਕੰਮ ਜਿਹੜਾ ਤੁਸੀਂ ਮਤਲਬ ਜਿਵੇਂ ਚੱਕਿਆ ਸੀ ਨਾ, ਜਿਵੇਂ ਕੰਮ ਸ਼ੁਰੂ ਕੀਤਾ, ਉਵੇਂ ਕਰੋ ਅਤੇ ਉਵੇਂ ਬਰਕਰਾਰ ਰੱਖੋ।
ਜਿਹੜਾ 150 ਬੰਦਾ ਭਰਤੀ ਕੀਤਾ, ਉਹ ਪਹਿਲੇ ਪਹਿਲੇ ਤਾਂ ਬੜਾ ਵੀ ਜੋਰਾਂ ਸ਼ੋਰਾਂ 'ਤੇ ਕੰਮ ਕੀਤਾ, ਹੁਣ ਠੰਡੇ ਜਿਹੇ ਪੈ ਗਏ।
ਨਹੀਂ, ਠੰਡੇ ਨਹੀਂ ਪੈ ਰਹੇ, ਠੰਡੇ ਨਹੀਂ ਪੈ ਗਏ। ਇੱਕ ਮੌਸਮ ਦਾ ਤਕਾਜ਼ਾ ਇੱਦਾਂ ਦਾ ਹੈਗਾ, ਸ਼ਹਿਰ ਦੇ ਵਿੱਚ ਜਦੋਂ ਸਾਵਣ ਭਾਦੋ ਦਾ ਮਹੀਨਾ ਆਉਂਦਾ ਹੈਗਾ ਨਾ, ਉਹ ਕਦੇ ਬਰਸਾਤਾਂ ਦਾ ਆ ਗਿਆ, ਕਦੇ ਹਨੇਰੀ ਦਾ ਆ ਗਿਆ, ਕਦੇ ਝੱਖੜ ਦਾ ਆ ਗਿਆ, ਉਹ ਕਈ ਵਾਰੀ ਇੱਦਾਂ ਦਾ ਜਿਹੜਾ ਮੌਸਮ ਤਕਾਜ਼ਾ ਹੁੰਦਾ, ਉਹ ਮੌਸਮ ਦੇ ਤਕਾਜ਼ੇ ਨਾਲ ਥੋੜ੍ਹੀ ਜਿਹੀ ਖਰਾਬੀ ਹੋ ਜਾਂਦੀ ਹੈ। ਬਾਕੀ ਉਹਨਾਂ ਨੇ ਹਰ ਵਾਰਡ ਦੇ ਵਿੱਚ, ਹਰ ਗਲੀ ਦੇ ਵਿੱਚ ਤਿੰਨ ਤਿੰਨ ਚਾਰ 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 ਬੰਦੇ ਲਾਏ ਹੈਗੇ ਆ, ਕੋਈ ਐਸੀ ਗੱਲ ਨਹੀਂ ਹੈ। ਤੁਸੀਂ ਮਤਲਬ ਜਿਵੇਂ ਕਹਿੰਦੇ ਥੋੜ੍ਹਾ ਜਿਹਾ ਕੰਮ ਤੋਂ ਫਰੀ ਹੋ ਕੇ ਤੁਹਾਨੂੰ ਨੰਬਰ ਦਿੱਤੇ ਗਏ, ਸਾਰੇ ਕਮੇਟੀ ਦੇ ਨੰਬਰ ਦਿੱਤੇ ਗਏ। ਅਗਰ ਨਹੀਂ ਆਉਂਦਾ ਤੁਸੀਂ ਟੈਲੀਫੋਨ ਮਾਰੋ, ਟੈਲੀਫੋਨ ਮਤਲਬ ਤੁਹਾਡਾ ਨਹੀਂ ਸੁਣਦਾ ਫਿਰ ਸਾਨੂੰ ਦੱਸੋ, ਫਿਰ ਅਸੀਂ ਆਪੇ ਮਤਲਬ ਜਿਵੇਂ ਕਹਿੰਦੇ ਉਹਨਾਂ ਨੂੰ ਜਗਾਵਾਂਗੇ, ਉਹਨਾਂ ਨੂੰ ਕਹਾਂਗੇ, ਤੁਹਾਡੇ ਕੰਮ ਹੋਣਗੇ। ਕੋਈ ਐਸੀ ਗੱਲ ਨਹੀਂ, ਕੰਮ ਸਾਰੇ ਹੋਣਗੇ ਜੀ।
ਇਹ ਸੀ ਆਮ ਆਦਮੀ ਪਾਰਟੀ ਦੇ ਪ੍ਰਚਾਰ ਸਕੱਤਰ ਬਿੱਟਾ ਨਰੂਲਾ ਜੀ, ਜੋ ਆਪਾਂ ਸ਼ਹਿਰ ਦੀਆਂ ਸਮੱਸਿਆ ਬਾਰੇ ਇਹਨਾਂ ਨੇ ਸਾਨੂੰ ਇੱਕ ਵਿਸ਼ਵਾਸ ਦਵਾਇਆ ਤੇ ਇੱਕ ਜਾਣੂ ਕਰਾਇਆ ਬਈ ਅਸੀਂ ਅੱਗੇ ਤੋਂ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਊਗੀ। ਠੀਕ ਹੈ, ਨਗਰ ਕੌਂਸਲ ਦੇ ਅਫਸਰ ਹੈ, ਕਈ ਵਾਰੀ ਫੋਨ ਨਹੀਂ ਚੱਕਦੇ, ਚਲੋ ਇੱਕ ਨਹੀਂ ਚੱਕਦੇ, ਲਗਾਤਾਰ ਨਹੀਂ ਚੱਕਦੇ, ਫਿਰ ਜੇ ਚੱਕ ਲੈਂਦੇ ਆ ਕਹਿੰਦੇ ਅਸੀਂ ਮੀਟਿੰਗ ਦੇ ਵਿੱਚ ਆ। ਹੁਣ ਤੇ ਕਈ ਬੰਦਿਆਂ ਨੇ ਅਸੀਂ ਵੇਖਿਆ ਵੀ ਜਾ ਕੇ ਬੈਠੇ ਕਿਤੇ ਹੋਰ ਹੁੰਦੇ ਆ, ਕਹਿੰਦੇ ਅਸੀਂ ਮੀਟਿੰਗ ਦੇ ਵਿੱਚ ਆ।
ਉਹ ਮੈਂ ਤੁਹਾਨੂੰ ਬੇਨਤੀ ਕਰੂੰਗਾ, ਤੁਸੀਂ ਮੈਨੂੰ ਇੱਕ ਨਾ ਮੰਗ ਪੱਤਰ ਦੇ ਵਿੱਚ ਇਹੋ ਜਿਹਾ ਇੱਕ ਮਤਲਬ ਮੰਗ ਪੱਤਰ ਲਿਖ ਕੇ ਦੇ ਦਿਓ, ਜਿਹੜੀਆਂ ਸਮੱਸਿਆ ਤੁਹਾਡੀਆਂ ਹੈਗੀਆਂ, ਸਮੱਸਿਆ ਫੌਰਨ ਤੌਰ 'ਤੇ ਤੁਹਾਡੀਆਂ ਮਤਲਬ ਖਤਮ ਹੋਣਗੀਆਂ। ਸਪੀਕਰ ਸਾਹਿਬ ਬਹੁਤ ਜੱਦੋ-ਜਹਿਦ ਕਰ ਰਹੇ ਆ, ਸ਼ਹਿਰ ਦੇ ਪ੍ਰਤੀ ਉਹਨਾਂ ਦਾ ਬਹੁਤ ਜਿਵੇਂ ਕਹਿੰਦੇ ਲਗਾਓ ਹੈ ਕਿ ਉਹਨਾਂ ਪਹਿਲਾਂ ਹੀ ਜਦੋਂ ਕੁਛ ਪਤਾ ਕੀ ਹੁੰਦਾ ਜੀ, ਸਾਡੀਆਂ ਪਹਿਲੀਆਂ ਸਰਕਾਰਾਂ ਦੇ ਕੋਈ ਸਿਸਟਮ ਰਲ ਮਿਲ ਕੇ, ਜਿਵੇਂ ਹੁਣ ਆਪਾਂ ਅਕਾਲੀ ਦਲ ਨੂੰ ਦਾਅਵਾ ਕਰਦੇ ਵੀ 117 ਕਰੋੜ ਰੁਪਈਆ ਅਕਾਲੀ ਦਲ ਦਾ ਆਇਆ ਸੀਗਾ, ਉਹ ਕਿੱਥੇ ਹੈਗਾ 117 ਕਰੋੜ ਰੁਪਈਆ? ਇੱਕ ਦਾ 17 ਕਰੋੜ ਰੁਪਈਆ ਤੁਹਾਨੂੰ ਲਾ ਕੇ ਮਤਲਬ ਜਿਵੇਂ ਕਹਿੰਦੇ ਬਹਾਲੀ ਕਰਕੇ ਦਿਖਾ ਦਈਏ, 117 ਕਰੋੜ ਰੁਪਈਆ ਲੱਗਿਆ ਹੁੰਦਾ ਸ਼ਹਿਰ ਦੇ ਵਿੱਚ, ਤੇ ਤੁਸੀਂ ਇੰਦੌਰ ਵਰਗੀ ਫੀਲਿੰਗ ਲੈਂਦੇ, ਇੰਦੌਰ ਸ਼ਹਿਰ ਵਰਗੀ ਫੀਲਿੰਗ, ਉਹ ਕਿੱਥੇ ਮਤਲਬ ਰੁਪਈਏ ਗਏ ਆ?
ਬਿੱਟਾ ਜੀ, ਹਜੇ ਮੈਂ ਅੱਜ ਕੁਦਰਤੀ ਫੈਕਟਰੀ ਰੋਡ ਤੇ ਗਿਆ ਸੀ, ਉੱਥੇ ਬਹੁਤ ਹੀ ਬੜਾ ਬੁਰਾ ਹਾਲ ਆ ਵੀ ਖੱਡੇ ਹੀ ਖੱਡੇ ਆ ਵੀ ਮਤਲਬ ਮੰਨ ਕੇ ਚੱਲੋ ਜੇ ਬੰਦਾ ਰੋਟੀ ਖਾ ਕੇ ਤੁਰ ਜਾਂਦਾ ਤੇ ਨਾਲ ਦੀ ਨਾਲ ਹਜ਼ਮ ਹੋ ਜਾਂਦੀ ਹੈ।
ਇਹ ਟੋਏ ਪੱਟੇ ਪੁਰਾਣੀਆਂ ਸਰਕਾਰਾਂ ਦੇ ਟੋਏ ਪੱਟੇ। ਮੈਂ ਕਿਹਾ ਜੀ ਖੱਡੇ ਵੇਖੋ, ਇਹ ਕੋਈ ਐਸੀ ਗੱਲ ਨਹੀਂ ਹੈ, ਮਤਲਬ ਸਰਕਾਰਾਂ ਕੋਲੇ ਕੋਈ ਕਮੀ ਨਹੀਂ ਹੈ।
ਇੱਕ ਕਹਾਵਤ ਹੈ।
ਸਰਕਾਰਾਂ ਮਤਲਬ ਬਜਟ ਲਿਆ ਵੀ ਰਹੀਆਂ। ਤੁਹਾਡਾ ਹਰ ਗਲੀ ਦੇ ਵਿੱਚ, ਹਰ ਮਹੱਲੇ ਦੇ ਵਿੱਚ ਜਿਹੜੇ ਇੰਟਰਲਾਕ ਟਾਈਲਾਂ ਲੱਗਣਗੀਆਂ, ਮਤਲਬ ਜਿਵੇਂ ਕਹਿੰਦੇ ਹਰ ਗਲੀ ਜਿਵੇਂ ਹੈ, ਤੁਸੀਂ ਜਿਵੇਂ ਕਹਿੰਦੇ ਅੱਖਾਂ ਬੰਦ ਕਰਕੇ ਕੋਈ ਮਤਲਬ ਵਹੀਕਲ ਚਲਾਓ, ਅੱਖਾਂ ਬੰਦ ਕਰਕੇ ਤੁਰੋ, ਤੁਹਾਨੂੰ ਕੋਈ ਠੇਡਾ ਨਹੀਂ ਵੱਜਣਾ ਹੈਗਾ। ਅੱਖਾਂ ਬੰਦ ਕਰਕੇ ਜਿਹੜਾ ਮਰਜ਼ੀ ਕੰਮ ਕਰੋ, ਇਹ ਤੁਹਾਡਾ ਪੂਰਨ ਸੰਪੂਰਨ ਹੈ। ਜਿਹੜੀਆਂ ਚੀਜ਼ਾਂ ਜਿਹੜੀਆਂ ਮਤਲਬ ਪਹਿਲਾਂ ਖਰਾਬ ਹੋ ਚੁੱਕੀਆਂ, ਉਹਨਾਂ ਦੇ ਮਤਲਬ ਸਾਰਿਆਂ ਦੇ ਟੈਂਡਰ ਹੋ ਚੁੱਕੇ ਨੇ, ਠੇਕੇ ਹੋ ਚੁੱਕੇ ਨੇ, ਸਰਕਾਰਾਂ ਕੋਲ ਆਪਣੇ ਕਮੇਟੀ ਕੋਲ ਰੁਪਈਆ ਆ ਚੁੱਕਿਆ ਹੈਗਾ। ਉਹ ਰੁਪਈਆ ਤੁਹਾਡਾ ਮਤਲਬ ਜਿਵੇਂ ਕਹਿੰਦੇ ਸ਼ਹਿਰ ਦਾ ਜਿਹੜਾ ਰੁਪਈਆ ਸ਼ਹਿਰ ਦੇ ਵਿੱਚ ਲੱਗੂਗਾ, ਕੋਈ ਐਸੀ ਸਮੱਸਿਆ ਨਹੀਂ ਹੈਗੀ।
ਬਿੱਟਾ ਜੀ, ਇੱਕ ਅੱਜ ਤਾਜ਼ੀ ਰਿਪੋਰਟ ਹੈ, ਜਦੋਂ ਅਸੀਂ ਬਈ ਜਾ ਰਹੇ ਸੀ ਉੱਥੇ ਇੱਕ ਟਰਾਲੀ ਖੜ੍ਹੀ ਸੀ। ਮੈਂ ਟਰਾਲੀ ਵਾਲੇ ਨੂੰ ਆਖਿਆ, ਭਾਈ ਇਹ ਤੁਸੀਂ ਜਿਹੜਾ ਕੂੜਾ ਚੱਕੀ ਜਾਂਦੇ ਆ ਇਹਨੂੰ ਢੱਕਦੇ ਕਿਉਂ ਨਹੀਂ? ਉਹ ਕਹਿੰਦਾ ਨਗਰ ਕੌਂਸਲ ਸਾਨੂੰ ਪੱਲੀ ਨਹੀਂ ਲੈ ਕੇ ਦਿੰਦਾ। ਠੀਕ ਹੈ ਜੀ। ਫਿਰ ਮੈਂ ਕਿਹਾ ਜਿਹੜੇ ਫਿਰ ਅਸੀਂ ਪੁਲ ਕੋਲ ਚੜ੍ਹੇ ਤਾਂ ਜਿਹੜੀ ਟਰਾਲੀ ਜਾਂਦੀ ਹੈ ਉਹ ਲਿਫਾਫਾ ਉੱਡ ਕੇ ਲੋਕਾਂ ਦੇ ਮੂੰਹ 'ਤੇ ਪੈਂਦੇ ਗੰਦੇ ਲਿਫਾਫੇ। ਇਹਨਾਂ ਬਾਰੇ ਕਹਿਣਾ ਚਾਹੋਗੇ?
ਇਹਨਾਂ ਬਾਰੇ ਮੈਂ ਬਿਲਕੁਲ ਮਤਲਬ ਜਿਵੇਂ ਕਹਿੰਦੇ ਇੱਕ ਸ਼ਬਦ ਜਿਹੜੇ ਅਲਫਾਜ਼ ਸ਼ਬਦ ਮਤਲਬ ਵਰਤੋਂ ਕਰੂੰਗਾ, ਸ਼ਬਦ ਅਲਫਾਜ਼ ਹੈ। ਜਦੋਂ ਅਸੀਂ ਤੁਹਾਨੂੰ ਟਰਾਲੀ ਦੇ ਸਕਦੇ ਹਾਂ, ਮਤਲਬ ਕਮੇਟੀ ਤੁਹਾਨੂੰ ਆਪਣੇ ਸਾਡੀ ਸਰਕਾਰ ਤੁਹਾਨੂੰ ਟਰਾਲੀ ਦੇ ਸਕਦੀ ਹੈ, ਟਰੈਕਟਰ ਦੇ ਸਕਦੀ ਹੈ, ਤੁਹਾਨੂੰ ਡਰਾਈਵਰ ਦੇ ਸਕਦੀ ਹੈ, ਨਾਲ ਹੈਲਪਰ ਦੇ ਸਕਦੀ ਹੈ, ਨਾਲ ਚੱਕਣ ਵਾਸਤੇ ਸਮਾਨ ਦੇ ਸਕਦੀ ਹੈ, ਅਤੇ ਪੱਲੀ ਕਿਉਂ ਨਹੀਂ ਦੇ ਸਕਦੀ? ਪੱਲੀ ਵੀ ਦੇ ਸਕਦੀ ਹੈ। ਇਹ ਕੁਛ ਉਹਨਾਂ ਦੇ ਜਿਹੜੇ ਮਤਲਬ ਬੰਦੇ ਕਰਿੰਦੇ ਹੁੰਦੇ ਆ ਨਾ, ਜਿਹੜੇ ਬੰਦੇ ਉਹਨਾਂ ਨੂੰ ਕੰਮ ਸੰਭਾਲਦੇ, ਕੁਛ ਉਹਨਾਂ ਦੀ ਡਿਊਟੀ ਬਣ ਜਾਂਦੀ ਹੈ। ਲੈ ਵੀ ਕੂੜਾ ਚੱਕਣਾ ਤੁਸੀਂ, ਉਹਦੇ ਸਮਾਨ ਜਿਹੜਾ ਮਤਲਬ ਟੋਟਲ ਮਟੀਰੀਅਲ ਤੁਸੀਂ ਲੈ ਕੇ ਜਾਣਾ। ਸਰਕਾਰਾਂ ਕੋਲ ਜਦੋਂ ਮਤਲਬ 1 ਰੁਪਈਆ 10 ਪੈਸੇ ਦਾ ਹੈਗੇ ਅਤੇ ਸਾਡੇ ਕੋਲ 5 ਪੈਸੇ ਦਾ ਤੁਹਾਨੂੰ ਉਹ ਨਾ ਲੈ ਕੇ ਦੇ ਸਕਾਂਗੇ, ਦੇ ਸਕਦੇ ਹਾਂ। ਪਰ ਕੁਛ ਉਹਨਾਂ ਦੀ ਆਪਦੀ ਡਿਊਟੀ ਬਣਦੀ ਹੈ, ਡਿਊਟੀ ਬੰਦ ਕਰਕੇ ਲੈ ਵੀ ਉਹਨਾਂ ਦਾ ਆਪਦਾ ਇੱਕ ਅਖਲਾਕੀ ਫਰਜ਼ ਵੀ ਬਣਦਾ। ਬਾਕੀ ਵੀ ਸੁਣ ਲਓ, ਆਪਣੇ ਟਰੈਕਟਰ ਜਿਹੜੇ ਚਲਾਉਂਦੇ ਹੈ, ਜਿਹੜੇ ਟਰੈਕਟਰ ਦੇ ਨਾਲ ਹੈਲਪਰ ਚੱਲਦੇ ਹੈਗੇ ਆ, ਹੈਲਪਰ ਦੇ ਨਾਲ ਜਿਹੜੇ ਹੋਰ ਬੰਦੇ ਚਾਰ ਚੱਲਦੇ ਹੈਗੇ ਆ, ਮੇਰੀ ਮਤਲਬ ਪੁਰਜ਼ੋਰ ਅਪੀਲ ਹੈ, ਸਮਾਨ ਆਪਦਾ ਮਟੀਰੀਅਲ ਲੈ ਕੇ ਪੂਰਾ ਚੱਲੋ। ਜਿਵੇਂ ਅੱਗੇ ਗੰਦ ਡਿੱਗਦਾ ਜਾਂਦਾ, ਅਸੀਂ ਤਾਂ ਗੰਦ ਮਤਲਬ ਸਾਫ਼ ਕਰਨਾ, ਤੁਸੀਂ ਮਤਲਬ ਆਪ ਹੀ ਗੰਦ ਸਿੱਟੀ ਜਾਂਦੇ ਆ।
ਤੁਸੀਂ ਆਪ ਹੀ ਮਤਲਬ ਜਿਵੇਂ ਕਹਿੰਦੇ ਗੰਦ ਦਾ ਖਲੇਰਾ ਪਾਈ ਜਾਂਦੇ ਆ, ਇਹ ਫਿਰ ਗੰਦ ਨਿਬੜੂਗਾ ਕਿਵੇਂ? ਮੇਰੀ ਮਤਲਬ ਬੇਨਤੀ ਹੈ ਲੈ ਵੀ ਜਦੋਂ ਵੀ ਤੁਸੀਂ ਜਾਓ ਟਰੈਕਟਰ ਟਰਾਲੀ ਲੈ ਕੇ, ਨਾਲ ਇੱਕ ਮਤਲਬ ਬਹੁਤ ਵੱਡਾ ਸਾਰਾ ਮੋਮਜਾਮਾ ਲੈ ਕੇ ਕਵਰ ਕਰਕੇ ਫਿਰ ਸਿੱਟ ਕੇ ਆਓ। ਨੋ ਸਮੱਸਿਆ, ਨੋ ਪ੍ਰੋਬਲਮ ਕੋਈ ਇੱਦਾਂ ਦੀ ਆਊਗੀ ਜੀ।
ਇੱਕ ਆਪਣੇ ਪੋਲੀਥੀਨ ਦੀ ਬਹੁਤ ਸਮੱਸਿਆ ਆ ਰਹੀ ਹੈ।
ਇਹ ਸਮੱਸਿਆ ਸੀਵਰੇਜ ਸਮੱਸਿਆ ਤਾਂ ਹੀ ਬਣਦੀ ਹੈ ਨਾ। ਇਹ ਅਸੀਂ ਪੁਲਿਸ ਦੇ ਜਿਹੜੇ ਲਿਫਾਫੇ ਹੈ, ਅਸੀਂ ਮਤਲਬ ਕਮੇਟੀ ਸਰਕਾਰ ਬੰਦ ਕਰਦੀ ਹੈ, ਸਾਡੇ ਮਤਲਬ ਜਿਹੜੇ ਵਪਾਰੀ ਬੰਦੇ ਫਿਰ ਨਹੀਂ ਬੰਦ ਹੋਣ ਦਿੰਦੇ। ਮਤਲਬ ਕਮੀਆਂ ਲੋਕਾਂ ਦੇ ਵਿੱਚ ਹੈਗੀਆਂ, ਮਤਲਬ ਸਰਕਾਰਾਂ ਜਿਹਨੀ ਸਰਕਾਰ ਦਾ ਉੱਦਮ ਕਰਦੀ ਹੈ। ਅਸੀਂ ਸਾਡੇ ਸੀਵਰੇਜ ਬੰਦ ਹੋਣ ਹੀ ਨਾ, ਜੇ ਮਤਲਬ ਪੋਲੀ ਲਿਫਾਫੇ ਬੰਦ ਹੋ ਜਾਣ, ਸਾਡੇ ਸੀਵਰੇਜ ਦਾ ਮਤਲਬ ਜਿਵੇਂ ਕਹਿੰਦੇ ਆ ਮਤਲਬ ਛਾਲਾਂ ਮਾਰਨਗੇ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ। ਪ੍ਰੋਬਲਮ ਇਹੀ ਲੋਕਾਂ ਦੀ ਆਉਂਦੀ, ਲੋਕਾਂ ਦੀ ਲਾਪਰਵਾਹੀ। ਲੋਕ ਸਿਰਫ ਆਪਦਾ ਮਤਲਬ ਜਿਵੇਂ ਕਹਿੰਦੇ ਕੰਮ ਕਰਦੇ ਆ, ਇਹ ਨਹੀਂ ਸੋਚਦੇ ਵੀ ਮਤਲਬ ਮੇਰੇ ਨਾਲ ਪੰਡਿਤ ਜੀ ਦਾ ਨੁਕਸਾਨ ਹੈ, ਤੁਹਾਡਾ ਨੁਕਸਾਨ ਹੈ, ਉਹਦਾ ਨੁਕਸਾਨ ਹੈ। ਮੈਂ ਲਿਫਾਫਾ ਚੱਕ ਕੇ ਸਿੱਟਦਾ ਵੀ ਮੈਂ ਤਾਂ ਆਪਦਾ ਕੰਮ ਨਿਬੇੜਤਾ, ਨੁਕਸਾਨ ਮਤਲਬ ਪੰਡਿਤ ਜੀ ਨੂੰ ਦੇਤਾ, ਨਾਲ ਤੁਹਾਨੂੰ ਦੇਤਾ, ਉਹਨੂੰ ਦੇਤਾ, ਨਹੀਂ ਚਾਹੀਦਾ ਹੈਗਾ। ਇਹ ਸੋਚਣਾ ਚਾਹੀਦਾ ਉਹਨਾਂ ਨੂੰ।
ਬਿੱਟਾ ਜੀ ਨੇ ਆਪਣੇ ਨਾਲ ਵਿਚਾਰ ਰੱਖੇ ਤੇ ਸੁਝਾਅ ਰੱਖੇ, ਕੁਛ ਗੱਲਾਂ ਵੀ ਗਰਮ ਅਤੇ ਤੱਤੀਆਂ ਵੀ ਗੱਲਾਂ ਕੀਤੀਆਂ ਗਈਆਂ। ਇਸ ਕਰਕੇ ਚਲੋ ਆਪਾਂ ਸ਼ਹਿਰ ਦੇ ਵਿਕਾਸ ਦੇ ਲਈ ਗੱਲ ਕੀਤੀ, ਕੋਈ ਆਪਾਂ ਕੋਈ ਰਾਜਨੀਤਿਕ ਪਾਰਟੀ ਨਹੀਂ ਕੋਈ ਗੱਲ ਕੀਤੀ ਆਪਾਂ, ਕਿਉਂਕਿ ਜੇ ਸ਼ਹਿਰ ਦਾ ਵਿਕਾਸ ਹੋਊਗਾ ਤਾਂ ਆਪਾਂ ਨੂੰ ਲੋਕ ਐਟੋਮੈਟਿਕਲੀ ਚਾਹੁਣ ਲੱਗ ਜਾਣਗੇ।
ਸਾਨੂੰ ਕਿਸੇ ਗੱਲ ਦੀ ਕੋਈ ਮਤਲਬ ਗਿਲਾ ਨਹੀਂ, ਸ਼ਿਕਵਾ ਨਹੀਂ। ਅਗਰ ਤੁਹਾਡੇ ਗੱਲਾਂ ਕਰਨ ਨਾਲ ਮਤਲਬ ਕੁਛ ਸੁਝਾਅ ਆਪਣੇ ਸਾਂਝੇ ਹੋ ਜਾਂਦੇ ਹੈ, ਮਸਲੇ ਹੱਲ ਹੋ ਜਾਂਦੇ ਹੈ, ਤਾਂ ਅਸੀਂ ਖੁਸ਼ਕਿਸਮਤ ਹਾਂ। ਤੁਸੀਂ ਸਾਨੂੰ ਡਿਊਟੀ ਲਾਈ ਹੈ, ਸਾਡਾ ਇੱਕ ਜਿਵੇਂ ਕਹਿੰਦੇ ਇਖਲਾਕੀ ਫਰਜ਼ ਲਾਇਆ। ਅਗਰ ਸਾਡੇ ਮਤਲਬ ਕੰਮ ਕੀਤਾ, ਤੁਹਾਡੇ ਕੰਮ ਹੁੰਦੇ ਆ ਨਾ, ਤਾਂ ਅਸੀਂ ਮਤਲਬ ਜਿਵੇਂ ਕਹਿੰਦੇ ਆਪ ਨੂੰ ਬੜਾ ਮਤਲਬ ਸਬੱਬੀ ਕਹਿੰਦੇ ਆ। ਸਾਨੂੰ ਇਹੋ ਜਿਹੀਆਂ ਸੇਵਾਵਾਂ ਲਾਓ। ਬਾਕੀ ਲੋਕ ਸਾਡਾ ਸਾਥ, ਤੁਹਾਡਾ ਵਿਸ਼ਵਾਸ, ਅਸੀਂ ਤੁਹਾਨੂੰ ਸਾਥ ਦੇਵਾਂਗੇ, ਤੁਹਾਡਾ ਵਿਸ਼ਵਾਸ ਲਵਾਂਗੇ, ਵਿਸ਼ਵਾਸ ਲੈ ਕੇ ਅਗਰ ਤੁਹਾਡਾ ਨਾਲ ਚੱਲਾਂਗੇ, ਪਬਲਿਕ ਸਾਡਾ ਸਾਥ ਦੇਵੇ, ਲੋਕ ਸਾਡਾ ਸਾਥ ਦੇਣ, ਇਹ ਕੋਈ ਐਸੀ ਗੱਲ ਨਹੀਂ। ਮਤਲਬ ਜਿਹੜਾ ਸ਼ਹਿਰ ਹੈ ਇੰਦੌਰ ਵਰਗਾ ਬਣਾ ਦਾਂਗੇ, ਕੋਈ ਸਮੱਸਿਆ ਨਹੀਂ ਹੈ, ਮਤਲਬ ਬਿਲਕੁਲ ਸਾਫ਼ ਸੁਥਰਾ ਬਣਾ ਦਾਂਗੇ।
ਬਾਕੀ ਹੀਰਾ ਗਰੁੱਪ ਦੇ ਜੋ ਆਪਣਾ ਥੋੜ੍ਹਾ ਕਲੱਬ ਬਣਿਆ, ਉਹਦੀ ਬਹੁਤ ਵਧੀਆ ਐਕਟੀਵਿਟੀ ਹੋ ਰਹੀ ਹੈ। ਉਹ ਕੈਂਪ ਆਯੁਰਵੈਦਿਕ ਲਾ ਰਹੇ ਤੁਸੀਂ।
ਹੀਰਾ ਕਲੱਬ ਜਿਹੜਾ ਹੈਗਾ, ਹੀਰਾ ਵੈਲਫੇਅਰ ਕਲੱਬ ਹੈ, ਇਹ ਬਹੁਤ ਮਤਲਬ ਵਧੀਆ ਕਲੱਬ ਇੱਕ ਮਤਲਬ ਜਿਵੇਂ ਕਹਿੰਦੇ ਸ਼ਹਿਰ ਨੂੰ ਮਿਲਿਆ ਹੈਗਾ। ਇਹ ਸਮੇਂ ਸਮੇਂ ਨਾਲ ਆਯੁਰਵੈਦਿਕ ਦੇ, ਹੋਮੋਪੈਥਿਕ ਦੇ, ਮਤਲਬ ਹੋਰ ਕਈ ਇੱਦਾਂ ਦੂਜੀਆਂ ਦਵਾਈਆਂ ਦੇ ਵੀ ਕੈਂਪ ਲਾਉਂਦੇ ਰਹਿੰਦੇ ਹੈ। ਕੈਂਪਾਂ ਦੇ ਨਾਲ ਮਤਲਬ ਪੌਦੇ ਵਗੈਰਾ ਵੀ ਲਾਉਂਦੇ ਰਹਿੰਦੇ ਹੈ। ਪੌਦਿਆਂ ਦੇ ਨਾਲ ਮਤਲਬ ਕੋਈ ਵਿਆਹ ਸ਼ਾਦੀਆਂ ਮਤਲਬ ਕਿਸੇ ਦੇ ਆਉਂਦੇ ਹੈਗੇ ਹੈ, ਵਿਆਹ ਸ਼ਾਦੀ ਵੀ ਮਤਲਬ ਜਿਵੇਂ ਕਹਿੰਦੇ ਉਹਦੇ ਵਿੱਚ ਵੀ ਹਿੱਸਾ ਪਾਉਂਦੇ ਰਹਿੰਦੇ ਹੈ। ਕੋਈ ਆਸ਼ਰਮ ਦੇ ਵਿੱਚ ਵੀ ਮਤਲਬ ਕੋਈ ਨਾ ਕੋਈ ਆਪਦੀ ਐਕਟੀਵਿਟੀ ਕਰਦੇ ਰਹਿੰਦੇ ਹੈ। ਜਿਹੜੀ ਕਲੱਬ ਜਿਹੜੇ ਮੈਂਬਰਾਂ ਨੇ ਹੈਗੇ ਹੀਰੇ ਕਲੱਬ ਦੇ, ਮੈਂ ਉਹਨਾਂ ਨੂੰ ਬਹੁਤ ਬਹੁਤ ਮਤਲਬ ਜਿਵੇਂ ਕਹਿੰਦੇ ਇੱਕ ਮਤਲਬ ਥੋੜ੍ਹਾ ਜਿਹਾ ਆਪਦੇ ਵੱਲੋਂ ਬੇਨਤੀ ਕਰਦਾ ਅਤੇ ਆਪਦੇ ਵੱਲੋਂ ਇੱਕ ਚਰਨ ਬੰਦਨਾ ਵੀ ਕਰਦਾ ਵੀ ਇਹੋ ਜਿਹੇ ਕੰਮ ਕਰੋ। ਲੋਕ ਭਲਾਈ ਦੇ ਕੰਮ ਕਰੋਗੇ ਤਾਂ ਤੁਸੀਂ ਆਪਦੀ ਇੱਕ ਛਵੀ ਛੱਡ ਜਾਓਗੇ, ਲੋਕਾਂ ਨਾਲ ਵਿਸ਼ਵਾਸਘਾਤ ਕਰੋਗੇ ਤਾਂ ਤੁਸੀਂ ਆਪ ਮਤਲਬ ਜਿਵੇਂ ਕਹਿੰਦੇ ਨੁਕਸਾਨ ਦੇ ਮਤਲਬ ਭਾਗੀਦਾਰ ਹੋ ਜਾਓਗੇ। ਮਤਲਬ ਲੋਕਾਂ ਦਾ ਕੰਮ ਜਿਹੜਾ ਕਰਨਾ ਚੰਗੀ ਗੱਲ ਹੈ। ਕਲੱਬ ਜੇ ਕੰਮ ਕਰ ਰਹੀ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ।
ਬਾਕੀ ਅਸੀਂ ਲੋਕਾਂ ਤੋਂ ਸੁਣੇ ਰਹੇ, ਕਹਿੰਦੇ ਹੀਰਾ ਗਰੁੱਪ ਕੰਮ ਬਹੁਤ ਵਧੀਆ ਕਰ ਰਹੇ ਆ।
ਮਿਹਰਬਾਨੀ।
ਹੀਰਾ ਗਰੁੱਪ, ਮੈਂ ਤੁਹਾਨੂੰ ਅੱਗੇ ਬੇਨਤੀ ਕੀਤੀ, ਵਾਕਈ ਹੀ ਮਤਲਬ ਕੰਮ ਬਹੁਤ ਵਧੀਆ ਕਰ ਰਿਹਾ। ਮੈਂ ਤੁਹਾਨੂੰ ਦੱਸਿਆ ਵੀ ਇੱਦਾਂ ਲੋਕ ਭਲਾਈ ਵਾਸਤੇ ਕੰਮ ਕਰ ਰਹੇ ਆ, ਸਮਾਜ ਸੇਵੀ ਮਤਲਬ ਸੰਸਥਾ ਬਣੀ ਹੈ। ਜਿਹੜੇ ਸੰਸਥਾ ਦੇ ਮੈਂਬਰ ਹੈ, ਮੇਰੇ ਹਿਸਾਬ ਨਾਲ ਸੰਦੀਪ ਕਟਾਰੀਆ ਜੀ ਪ੍ਰਧਾਨ ਹੈ। ਸੰਦੀਪ ਕਟਾਰੀਆ ਪ੍ਰਧਾਨ ਜੀ ਮਤਲਬ ਹੋਣ ਦੇ ਨਾਤੇ ਮੈਂ ਮਤਲਬ ਉਹਨਾਂ ਦੇ ਸ਼ਬਦ ਜਿਹੜੇ ਮੈਂ ਕਹਿ ਨਹੀਂ ਸਕਦਾ ਵੀ ਉਹ ਇੰਨੇ ਮਤਲਬ ਵਧੀਆ ਬੰਦੇ ਨੇ, ਆਪ ਦੀ ਪੋਕਟ ਦੇ ਵਿੱਚੋਂ ਪੈਸੇ ਖਰਚ ਕਰਕੇ ਲੋਕ ਭਲਾਈ ਦਾ ਕੰਮ ਕਰਦੇ ਨੇ। ਮੈਂ ਤਾਂ ਮਤਲਬ ਸਿਰਫ ਇਹੀ ਬੇਨਤੀ ਕਰੂੰਗਾ ਵੀ ਇੱਦਾਂ ਦੇ ਨਾਲ 2, 4, 5 ਬੰਦੇ ਇੱਦਾਂ ਦੇ ਹੋ ਜਾਣ, ਸ਼ਹਿਰ ਦਾ ਹੋਰ ਸੁਧਾਰ ਹੋ ਜਾਊਗਾ, ਲੋਕਾਂ ਨੂੰ ਹੋਰ ਮਤਲਬ ਫਾਇਦਾ ਹੋ ਜੂ, ਲੋਕਾਂ ਨੂੰ ਬੈਨੀਫਿਟ ਹੋ ਜਾਊਗਾ। ਤੋ ਸਾਡੇ ਸ਼ਹਿਰ ਨੂੰ ਜ਼ਰੂਰਤ ਹੈ। ਹਰ ਬੰਦਾ ਮਤਲਬ ਜਿਵੇਂ ਕਹਿੰਦੇ ਆਪਦਾ ਕੈਟਾਗਰੀ ਦਾ ਹੈਗਾ, ਸਾਰੇ ਇੱਕੋ ਜਿਹੇ ਨਹੀਂ ਹੈਗੇ, ਇੱਕ ਸਮਾਨ ਬੰਦੇ ਨਹੀਂ ਹੈਗੇ, ਸਾਡੇ ਜ਼ਰੂਰਤਮੰਦ ਬੰਦੇ ਵੀ ਹੈਗੇ ਆ। ਜ਼ਰੂਰਤਮੰਦ ਬੰਦੇ ਅਗਰ ਇਹ ਜ਼ਰੂਰਤਾਂ ਮਤਲਬ ਪੂਰੀਆਂ ਕਰਦੇ ਆ ਅਤੇ ਮੈਂ ਮਤਲਬ ਬਹੁਤ ਇਹਨਾਂ ਦਾ ਜਿਵੇਂ ਕਹਿੰਦੇ ਆਭਾਰੀ ਹੈ ਅਤੇ ਧੰਨਵਾਦੀ ਹੈ, ਇੱਦਾਂ ਦੇ ਕੰਮ ਕਰਦੇ ਰਹਿਣ। ਬੜੀ ਮਿਹਰਬਾਨੀ ਜੀ।
ਹਾਂਜੀ, ਵਾਈਸ ਪ੍ਰਧਾਨ ਸੁਤੰਤਰ ਜੋਸ਼ੀ ਜੀ, ਜੋ ਕੱਲ੍ਹ ਅਸੀਂ ਆਪ ਹਾਲਾਤ ਖੁਦ ਦੇਖੇ ਆ, ਜੋ ਆਪਣੀਆਂ ਟਰਾਲੀਆਂ ਕੂੜੇ ਵਾਲੀਆਂ ਜਾਂਦੀਆਂ, ਪੁਲ ਉੱਤੋਂ ਜਾਂਦੀਆਂ, ਉਹ ਜਿਹੜਾ ਕੂੜਾ ਆ, ਮਤਲਬ ਲਿਫਾਫੇ ਵਗੈਰਾ ਹੁੰਦੇ ਆ, ਉਹ ਲੋਕਾਂ ਦੇ ਮੂੰਹ ਤੇ ਪੈ ਰਹੇ ਆ, ਕਿਉਂਕਿ ਕਮੇਟੀ ਕੋਲੇ ਕੋਈ ਪੱਲੀ ਪੁੱਲੀ ਵਗੈਰਾ ਕੁਛ ਨਹੀਂ ਹੈਗੀ।
ਪਹਿਲੀ ਗੱਲ ਜੀ, ਨਾ ਮੈਨੂੰ ਪ੍ਰਧਾਨ ਕਹੋ ਨਾ ਵਾਈਸ ਪ੍ਰਧਾਨ। ਕਈ ਬੰਦੇ ਇਸ ਗੱਲ ਤੇ ਹੀ ਅਲਰਜੀ ਖਾਈ ਜਾਂਦੇ ਆ।
ਲੈ ਜਿਹੜਾ ਉਹਦਾ ਉਹਦਾ ਹੀ ਹੈ ਜੀ।
ਉਹ ਨਹੀਂ, ਉਹ ਕਹਿੰਦੇ ਕਦੇ ਕਰਦੇ। ਆਪਾਂ ਅੱਜ ਆਪਣੇ ਕੋਲ ਟਾਈਮ ਹੈ ਨਹੀਂ ਆ, ਸ਼ਾਰਟਲੀ ਮੈਂ ਦੱਸਦਾ। ਸ਼ਹਿਰ ਦਾ ਹਾਲਾਤ ਵੇਖ ਕੇ ਅੱਜ ਸਾਰੇ ਬੰਦੇ ਬੁਲਾਏ ਆ। ਆਹ ਸੀਵਰਮੈਨ ਜਿਹੜੇ ਵਾਰਡ ਨੇ ਵਿਚਾਰੇ ਗੰਦ ਵਿੱਚ, 6 ਮਹੀਨਿਆਂ ਦੀ ਉਹਨਾਂ ਦੀ ਤਨਖਾਹ ਕਟਾਈ ਆ। ਪ੍ਰਧਾਨ ਨੂੰ ਪਰਚੇ ਜਦੋਂ ਲਾਏ ਸੀ, ਕਹਿੰਦਾ ਮੈਂ ਤਾਂ ਦਿੱਤੀ ਵੀ ਆ। ਇੰਨੇ ਕੁ ਪ੍ਰਧਾਨ ਨੂੰ ਕਮੇਟੀ ਦੀ ਸਾਡੀ ਦੀ ਨੌਲੇਜ ਆ। ਉਹਨਾਂ ਦੀ 5,94,000 ਤਨਖਾਹ ਕਰਾਈ ਆ, ਚਾਰ ਮਾਲੀ ਆ। ਹਜੇ ਇਹਨਾਂ ਚੋਂ ਜੇ ਦੋ ਤਿੰਨ ਬੰਦਿਆਂ ਦੀ ਤਨਖਾਹ ਨਹੀਂ ਪਈ, ਕਹਿੰਦੇ ਐਡਵਾਂਸ ਲੈ ਗਏ ਆ। ਇਹ ਕੰਮ ਕਰੀ ਜਾਂਦੇ ਆ। ਇਹ ਕਹਿੰਦੇ ਸਾਨੂੰ 6 ਮਹੀਨਿਆਂ ਦੀ ਤਨਖਾਹ ਨਹੀਂ ਮਿਲੀ। ਹਜੇ ਰੌਲਾ ਵਿੱਚ ਹੀ ਆ ਇਹ ਵੀ ਇਹਨਾਂ ਦੀ ਤਨਖਾਹ, ਕੰਮ ਇਹ ਕਰੀ ਜਾਂਦੇ ਨੇ, ਐਂ ਨਹੀਂ ਪਤਾ ਵੀ ਤਨਖਾਹ ਕੌਣ ਲੈ ਗਿਆ ਇਹਨਾਂ ਦੀ। 6 ਮਹੀਨਿਆਂ ਤੋਂ ਨਹੀਂ ਮਿਲੀ ਨਾ ਤੁਹਾਡੀ, ਪੱਕੀ ਗੱਲ ਆ ਨਾ? ਹਾਂ, ਦੂਜੀ ਗੱਲ ਤੁਹਾਡਾ ਉਹ ਮੈਂ ਪੜ੍ਹਿਆ ਸੀਗਾ ਕੱਲ੍ਹ ਪਰਸੋਂ ਤੁਸੀਂ ਕਰੀ ਜਾਂਦੇ ਸੀ, ਉਹ ਉਹਨਾਂ ਨੂੰ ਹਦਾਇਤਾਂ ਕਰਤੀਆਂ ਬਈ ਜਦੋਂ ਵੀ ਸ਼ਹਿਰ ਚੋਂ ਕੂੜਾ ਲਿਜਾਣਾ, ਉਹ ਕਵਰਡ ਕਰਕੇ ਲਿਜਾਣਾ। ਇੰਸਪੈਕਟਰ ਸਾਹਿਬ, ਉਹ ਵੀ ਕਹਿ ਦਿਓ ਅਮਨ, ਠੀਕ ਆ ਨਾ, ਬਈ ਉਹ ਤਾਂ ਕਿ ਉਹ ਅੱਧਾ ਤਾਂ ਖਿੱਲਰ ਹੀ ਜਾਂਦਾ ਰਾਹ 'ਚ। ਹਾਂਜੀ, ਹੋਰ ਦੱਸੋ ਸਰ।
ਕਿਉਂਕਿ ਲੋਕਾਂ ਦੇ ਮੂੰਹ ਤੇ ਪੈ ਰਹੇ ਆ, ਅਸੀਂ ਖੁਦ ਜਦੋਂ ਲੰਘ ਕੇ ਜਾ ਰਹੇ ਸੀ, ਅਸੀਂ ਜੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਸਾਡੇ ਕੋਲ ਪੱਲੀ ਨਹੀਂ ਦਿੰਦੇ ਸਾਨੂੰ, ਆਹ ਸਾਡਾ ਇੱਕ ਕਸੂਰ ਹੈ।
ਹਾਂਜੀ, ਉਹ ਸਭ ਕੁਛ। ਨਹੀਂ ਨਹੀਂ, ਸਾਰੇ ਕਰਾਵਾਂਗੇ ਇੰਸਪੈਕਟਰ। ਤਰਪਾਲਾਂ ਕਹਿ ਦੀਆਂ, ਜਿਵੇਂ ਮੰਨ ਲਓ ਤੁਹਾਡੇ ਵਰਗਾ ਕੋਈ ਸ਼ਹਿਰ ਦਾ ਪਤਵੰਤੇ ਸੱਜਣ ਸਾਨੂੰ ਸਲਾਹ ਦਿੰਦੇ ਆ, ਸਾਨੂੰ ਨਹੀਂ ਨੌਲੇਜ, ਅਸੀਂ ਉਦੋਂ ਹੀ ਤੁਰੰਤ ਉੱਤੇ ਅਮਲ ਕਰਦੇ ਹਾਂ।
ਅਸੀਂ ਇਸ ਕਰਕੇ ਉਸੇ ਫੇਸਬੁੱਕ ਤੇ ਪਾਤਾ ਸੀ, ਮੈਂ ਕਿਹਾ ਲੋਕਾਂ ਨੂੰ ਪਤਾ ਲੱਗ ਗਿਆ।
ਅਸੀਂ ਉਸੇ 'ਤੇ ਅਮਲ ਵੀ ਕਰ ਲਿਆ। ਉੱਧਰ ਇਹਨਾਂ ਨੂੰ ਹਦਾਇਤਾਂ ਦੇ ਦਿੱਤੀਆਂ, ਹੁਣ ਜੇ ਨਾ ਕਰਨਗੇ ਫਿਰ ਆਪਾਂ ਵੇਖਾਂਗੇ।
ਅੱਛਾ, ਇੱਕ ਸੀਵਰੇਜ ਦੀ ਬਹੁਤ ਸਮੱਸਿਆ ਆ ਰਹੀ ਹੈ।
ਹਾਂਜੀ।
ਸੀਵਰੇਜ ਦੀ ਬਹੁਤ ਸਮੱਸਿਆ ਆ ਰਹੀ ਹੈ। ਇੱਕ ਮੰਨ ਕੇ ਚੱਲੋ, ਜਿਵੇਂ ਕੱਲ੍ਹ 15 ਮਿੰਟ ਮੀਂਹ ਪਿਆ, 15 ਮਿੰਟ ਮੀਂਹ ਪਿਆ, ਉੱਥੇ ਧਾਰਮਿਕ ਸਥਾਨ ਹੈ, ਦੁਰਗਾ ਮਾਤਾ ਦਾ ਮੰਦਿਰ ਹੈ, ਪਾਣੀ ਉੱਥੇ ਹੈ। ਇੱਕ ਪਾਸੇ ਤੁਸੀਂ ਬੋਰ ਕਰਾਇਆ ਉੱਥੇ,
ਇੱਕ ਮਿੰਟ। ਅੱਛਾ, ਹਾਂਜੀ,
ਇੱਕ ਪਾਸੇ ਬੋਰ ਕਰਾਇਆ, ਉਹ ਪਾਣੀ ਫੇਰ ਤਾਂ ਕਿਵੇਂ ਖੜਾ ਜੀ ਉੱਥੇ?
ਤੁਹਾਡੀ ਗੱਲ ਸਹੀ ਆ ਜੀ। ਅਸੀਂ ਪਰਸੋਂ ਚੌਥੇ ਦੇ ਲੱਗੇ ਪਏ ਆ। ਉੱਦਣ ਕੁਦਰਤੀ ਵੇਖੋ ਪਹਿਲੀ ਵਾਰੀ ਹੋਇਆ ਆਪਣੇ ਮਾਤਾ ਦੇ ਝੰਡਿਆਂ ਅਸੀਂ ਗੰਦੇ ਪਾਣੀ ਵਿੱਚ ਨਿਕਲੇ ਹੋਣ।
ਹਾਂ, ਗੰਦੇ ਪਾਣੀ 'ਚ ਨਿਕਲੇ।
ਸਾਨੂੰ ਸਾਰਾ ਇਲਮ, ਪਰ ਅਸੀਂ ਮਜਬੂਰ ਸੀ। ਹੁਣ ਅਸੀਂ ਕਮਾਂਡ ਆਪਦੇ ਹੱਥ ਸੰਭਾਲ ਲਈ ਆ। ਅਸੀਂ ਮਸ਼ੀਨ ਵੀ ਮੰਗਾ ਲਈ ਸੀ, ਚਲੋ ਹੁਣ ਉਹ ਫਿਰ ਰੋਸ 'ਤੇ ਬੈਠਣਗੇ, ਮੈਨੂੰ ਨਹੀਂ ਚੱਲੀ। ਅੱਜ ਫਿਰ ਟਰਾਈ ਆ। ਅੱਜ ਅਸੀਂ ਇਹ ਵੇਖਣਾ ਵੀ ਇਹ 'ਚ ਹੈ ਕੀ ਚੀਜ਼ ਸੀਵਰੇਜ 'ਚ। 1 ਵਜੇ ਸਾਰੇ ਬੰਦੇ ਬੁਲਾ ਲਏ ਆ, ਸਾਰੇ ਬੰਦੇ। ਇਹਨਾਂ ਨੂੰ ਮੈਂ ਕਹਿ ਤਾ ਅਫਸਰਾਂ ਨੂੰ ਕਈ ਵੀ ਮੇਰੇ ਤੋਂ ਬਿਨਾਂ ਪੁੱਛੇ ਕੋਈ ਕਿਸੇ ਥਾਂ ਟਰਾਲੀ ਨਹੀਂ ਭੇਜਣੀ, ਕੋਈ ਕੁਛ ਨਹੀਂ। ਅੱਜ ਅਸੀਂ ਵੇਖਣਾ ਵੀ ਇਹ ਸੀਵਰੇਜਾਂ 'ਚ ਹੈ ਕੀ ਚੀਜ਼, ਫਿਰ ਇਹਦਾ ਹੱਲ ਹੋਊਗਾ। ਅਸੀਂ ਤਾਂ ਅੱਜ ਹੱਲ ਕਰਨ ਚੱਲੇ ਆ, ਠੀਕ ਆ ਨਾ। ਇਹਨਾਂ ਨੇ ਰਾਏ ਦਿੱਤੀ ਆ ਸਾਡੇ ਇੰਸਪੈਕਟਰ, ਜਿਵੇਂ ਵੇਖਿਆ ਵੀ ਸਾਡੇ 17 ਪੋਲ ਆ 48 ਇੰਚੀ ਡਾਟ, ਜਿਹੜੇ ਕਿ 30 ਸਾਲ ਤੋਂ ਪਹਿਲਾਂ ਬਈ ਉਹ ਆਪਣੇ ਸਫਾਈ ਨਹੀਂ ਹੋਈ। ਪਹਿਲਾਂ ਇਹਨਾਂ ਦੇ ਹਿਸਾਬ ਨਾਲ ਉਹ ਕਰਾਉਣੇ ਆ, ਕਹਿੰਦੇ ਆਪਣਾ ਮਸਲਾ ਹੱਲ ਆਜੂ। ਦੂਜਾ ਡਰੇਨ ਆ ਜਿਹੜਾ ਨਜਾਇਜ਼ ਕਬਜ਼ੇ, ਉਹ ਛੁਡਾਉਣੇ ਆ ਅਸੀਂ। ਹਾਂ,
ਅੱਛਾ ਜੀ, ਇੱਕ ਜਿਹੜਾ ਆਪਣਾ ਇਹ ਸ਼ਹਿਰ ਦਾ ਆਪਣਾ ਵਿਕਾਸ ਕਿਉਂ ਨਹੀਂ ਹੋ ਰਿਹਾ ਜੀ? ਵੀ ਜਿੱਥੇ ਜਾਓ ਖੱਡੇ ਖੱਡੇ। ਅੱਗੇ ਤਾਂ ਤੁਹਾਡਾ ਮਸ਼ਹੂਰ ਹੁੰਦਾ ਸੀ ਕੋਟਕਪੂਰੇ ਦਾ, ਹੁਣ ਅਸੀਂ ਰੱਖਤਾ ਜੀ ਕੋਟਕਪੂਰੇ ਵਾਲਾ ਖੱਡਿਆਂ ਵਾਲਾ ਕੋਟਕਪੂਰਾ। ਤਾਂ ਜਦੋਂ ਬੰਦਾ ਉੱਥੋਂ ਪਹੁੰਚਦਾ, ਕੋਟਕਪੂਰਾ ਸ਼ੁਰੂ ਹੁੰਦਾ, ਉਦੋਂ ਖੱਡੇ ਸ਼ੁਰੂ ਹੋ ਜਾਂਦੇ ਆ।
ਇਹ 'ਚ ਵੇਖੋ ਜੀ, ਇਹ ਜਿਹੜਾ ਨਾ ਥੋੜ੍ਹਾ ਜਿਹਾ ਆਪਸਦਾਰੀ ਅਤੇ ਥੋੜ੍ਹਾ ਜਿਹਾ ਨਾ ਪਲੈਨਿੰਗ ਦੇ ਹਿਸਾਬ ਨਾਲ ਚੱਲਣਾ। ਪੈਸੇ ਆਪਾਂ ਲਾਈ ਵੀ ਜਾਂਦੇ ਹਾਂ, ਇਹ ਨਹੀਂ ਗੱਲ ਪੈਸੇ ਲੱਗੀ ਜਾਂਦੇ ਪਰ ਕਿਸੇ ਕੰਮ ਨਹੀਂ ਆ ਰਹੇ। ਹੁਣ ਮੀਂਹ ਪੈ ਗਿਆ, ਸੜਕਾਂ ਟੁੱਟ ਜਾਣਗੀਆਂ, ਕਰੋੜਾਂ ਰੁਪਈਆ ਗਿਆ ਉੱਥੇ ਦੇ ਉੱਥੇ, ਫਿਰ ਅਗਲੇ ਸਾਲ ਆ ਜਾਣਾ। ਪਲੈਨਿੰਗ ਵੇਖੋ, ਇੱਕ ਆਪਣੀ ST, ਉਹ ਯਾਰ ਹੁਣ ਤੂੰ ਆਪਣਾ ਪਲਾਂਟ ਲੱਗਿਆ STP, 10 ward ਆਉਂਦੇ ਆ।
ਹਾਂਜੀ ਹਾਂਜੀ।
ਉਹ ਵੇਖੋ ਤੁਸੀਂ ਜਾ ਵੜੋ ਹੁਣ ਸੁਰਗਾਪੁਰੀ, ਪਾਣੀ ਵਿਖਾ ਦਿਓ ਕਿੰਨਾ ਤੇਜ਼ ਮੀਂਹ ਪਿਆ, 30 ਤੋਂ 35 ਮਿੰਟ ਦੀ ਐਵਰੇਜ ਆ, ਉੱਥੇ ਪਾਣੀ ਨਹੀਂ ਖੜੂਗਾ। ਇਹ ਪਲੈਨਿੰਗ ਨਾਲ ਹੋਇਆ, ਇਹ ਵਿਦਆਊਟ ਪਲੈਨਿੰਗ ਹੋਇਆ ਤਾਂ ਵੀ ਆਪਾਂ ਇਹਨੂੰ ਸਿਰੇ ਚੜਾਵਾਂਗੇ।
ਇੱਕ 10 ਨੰਬਰ ਵਾਰਡ ਦੇ ਵਿੱਚ ਬੈਨਰ ਲੱਗਾ ਵੀ ਕਾਲੇ ਪਾਣੀ ਦਾ ਸਵਾਗਤ।
ਉਹ ਲੋਕਾਂ ਨੇ ਸਹੀ ਲਾਇਆ ਜੀ, ਕਿਉਂਕਿ ਉੱਥੇ ਇੱਕ ਤਾਂ ਮੀਂਹ ਕਰਕੇ ਤਾਂ ਕਹੀਏ ਵੀ
ਇੱਕ ਦੇਖੋ ਜੀ, ਇੱਕ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਵੀ ਹੋ, ਅਹੁਦੇਦਾਰ ਵੀ ਹੋ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਮੈਂ ਤਾਂ ਵੇਖੋ ਆਹ ਸਿੱਧਾ ਹੀ ਆ, ਮੈਂ ਕੋਈ ਆਮ ਪਾਰਟੀ ਦਾ ਪਹਿਲੇ ਸ਼ੁਰੂ ਤੋਂ ਵਰਕਰ ਨਹੀਂ ਗਾ।
ਸੁਣੋ ਮੇਰੀ ਗੱਲ,
ਮੈਂ ਤਾਂ ਮੇਰੇ ਤਾਂ ਕਾਂਗਰਸੀਆਂ ਨੇ ਪਿੱਠ 'ਚ ਛੁਰਾ ਮਾਰਿਆ ਸੀ, ਆਪਾਂ ਤਾਂ ਤਾਂ ਗਏ ਆ, ਠੀਕ ਆ ਨਾ ਜੀ। ਹੋਰ ਤੁਹਾਨੂੰ ਮੈਂ ਦੱਸ, ਚਲੋ ਇਸ ਟਾਈਮ ਬੈਠਾ, ਵੇਖੋ ਆਹ ਕੁਰਸੀ 'ਤੇ ਬੈਠਾ, ਠੀਕ ਆ ਨਾ, ਇਹ ਆਪਣੇ ਸ਼ਹਿਰ ਵਾਸੀਆਂ ਦੇ ਕਰਕੇ ਹੀ ਬੈਠੇ ਆ ਵੀ ਚਲੋ ਕੰਮ ਕਰ ਲਈਏ ਕਿਸੇ ਦਾ।
ਨਹੀਂ ਇਸ ਟਾਈਮ। ਹਾਂਜੀ ਹਾਂਜੀ ਹਾਂਜੀ
ਉਹਦਾ ਜਿਹੜਾ ਹੱਲ ਆ, ਮੈਂ ਤੀਜੇ ਦਿਨ ਉੱਥੋਂ ਰੋਜ਼ ਟਰਾਲੀਆਂ 17 17 ਟੈਂਕਰ ਭਰਾ ਕੇ ਲਿਆਉਣਾ। ਇੱਕ ਤਾਂ ਮੀਂਹ ਨਾਲ ਪਾਣੀ ਖੜ੍ਹੇ, ਉਹ ਤਾਂ ਠੀਕ ਆ, ਇੱਕ ਬਿਨਾਂ ਮੀਂਹ ਦੇ ਹੀ ਪਾਣੀ ਖੜ੍ਹੇ, ਗੰਦਾ ਪਾਣੀ ਆਊਗਾ ਨਾ ਉਹ, ਠੀਕ ਆ ਨਾ।
ਹਾਂਜੀ ਹਾਂਜੀ
ਥੋੜ੍ਹੇ ਦਿਨ ਸਾਡੇ ਉਹ ਡਾਕਟਰ ਪਿੱਤਰ ਕੌਰ ਦੇ ਡੈਥ ਹੋ ਗਈ ਸੀ, ਉੱਦਣ ਗੋਡੇ ਗੋਡੇ ਪਾਣੀ ਸੀ। ਮੈਨੂੰ ਫੋਨ ਆਇਆ ਸੰਡੇ ਸੀ ਤੇ ਅਸੀਂ ਉੱਦਣ ਪਾਣੀ ਇੱਕ ਵਾਰੀ ਉਹ ਸਾਰਾ ਸ਼ੱਕਰ ਮਸ਼ੀਨ ਨਾਲ ਕਢਾਤਾ ਸੀ, ਪਰ ਦੂਜੇ ਦਿਨ ਫੇਰ ਆ ਹੁਣ ਵੀ ਫੋਨ ਆਈ ਜਾਂਦੇ ਆ ਉਹ ਮਹਿਤੇ ਦੇ ਮੈਡੀਕਲ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਹੁਣ ਅਸੀਂ ਕਰਦੇ ਹਾਂ, ਵੇਖਦੇ ਹਾਂ ਵੀ ਕੀ ਚੱਕਰ ਆ, ਫੇਰ ਹੀ ਸਾਨੂੰ ਪਤਾ ਲੱਗੂ ਜਦੋਂ ਵਿੱਚ ਵੜਾਂਗੇ।
ਅਸੀਂ ਸੂਤਰਾਂ ਤੋਂ ਖਬਰਾਂ ਵੀ ਸੁਣੀਆਂ, ਉਹ ਕਹਿੰਦੇ ਇਹਨਾਂ ਦੀ ਆਪਦੀ ਖਿੱਚੋਤਾਣ ਦੇ ਵਿੱਚ ਪਬਲਿਕ ਕਿਉਂ ਪੀਸੀ ਜਾ ਰਹੀ ਹੈ?
ਦੇਖੋ ਜੀ, ਖਿੱਚੋਤਾਣ ਨਾ ਆਪਦੀ ਆਪਦੀ ਸੋਚ ਹੁੰਦੀ ਆ। ਅਸੀਂ ਤਾਂ ਇਹਨਾਂ ਨੂੰ ਕਹਿੰਦੇ ਆ, ਆਹ ਪ੍ਰਧਾਨ ਦੀ ਕੁਰਸੀ ਆ, ਪਹਿਲੀ ਵਾਰੀ ਹੋਊਗਾ ਵੀ ਕੋਈ ਮੇਰੇ ਅੱਗਾ ਉਹੀ ਕੁਰਸੀ 'ਤੇ ਬਹਿ ਸਕਦਾ, ਪਹਿਲਾਂ ਇਹ ਬਹਿ ਨਹੀਂ ਸਕਦਾ ਗਾ। ਅਸੀਂ ਤਾਂ ਕਹਿੰਦੇ ਹਾਂ ਤੂੰ ਇੱਥੇ ਆ ਕੇ ਬਹਿ, ਅਸੀਂ ਪਰਾਂ ਜਾ ਕੇ ਇਹਨੂੰ ਰਾਏ ਹੀ ਦੇਵਾਂਗੇ। ਪਰ ਉਹ ਪਤਾ ਨਹੀਂ ਕਿਹੋ ਜਿਹਾ ਸੋਚ ਦਾ ਮਾਲਕ ਆ, ਠੀਕ ਆ ਨਾ। ਅਸੀਂ ਤਾਂ ਕਿਉਂਕਿ ਉਹਨੇ ਪਹਿਲੀ ਪਹਿਲੀ ਵਾਰੀ ਵੇਖਿਆ MC ਬਣ ਕੇ, ਦੋ ਤਿੰਨ ਵਾਰੀ ਹਰਿਆ ਹੀ ਆ ਉਹ। ਅਸੀਂ ਤਾਂ ਉਹਨੂੰ ਕਿਹਾ ਵੀ ਗੇਟ ਦੇ ਬਾਹਰ ਨਾ ਜਦੋਂ ਆਪਾਂ ਟੱਪਦੇ ਹਾਂ, ਉਦੋਂ ਆਪਾਂ ਕੋਟਕਪੂਰੇ ਦੇ ਨਿਵਾਸੀ ਹਾਂ, ਕੋਟਕਪੂਰੇ ਦੇ MC ਹਾਂ ਚੁਣੇ, ਆਪਾਂ ਕੋਟਕਪੂਰੇ ਬਾਰੇ ਸੋਚਣਾ। ਜੇ ਕਿਸੇ ਦੇ ਦਿਲ 'ਚ ਆ ਪੋਲੀਟਿਕਸ ਕਰਨੀ ਆ, ਉਹ ਆਪਣੇ ਗੇਟ ਦੇ ਬਾਹਰ 'ਚ ਕਰ ਲਓ, ਠੀਕ ਹੈ ਨਾ ਜੀ।
ਇੱਕ ਜੇ ਮੰਨ ਲਓ ਆਪਣੇ ਗੈਸ ਆ ਗਿਆ, ਪਾਈਪਾਂ ਪੈ ਰਹੀਆਂ, ਉਹ ਤੁਹਾਡੇ ਵੱਲੋਂ ਮਨਜ਼ੂਰੀ ਮਿਲਦੀ ਹੈ, ਕਿਹਨਾਂ ਵੱਲੋਂ ਮਿਲਦੀ ਹੈ?
ਮਿਲਦੀ ਆ, ਉਹਨਾਂ ਤੋਂ ਧੱਕੇ ਨਾਲ ਅੱਗੇ ਪੈਸੇ ਵੀ ਭਰਾਏ ਸੀ, ਪਰ ਸਾਡੀ ਮੰਨ ਲਓ ਕਮੇਟੀ ਦੇ ਲਾ ਲਓ ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਹੱਡ ਹਰਾਮੀ ਪਈ ਆ, ਪਤਾ ਨਹੀਂ ਕੀ ਪਿਆ, ਉਹ ਕੰਮ ਕਰਕੇ ਜਮਾਂ ਖੁਸ਼ ਨਹੀਂ। ਮੈਂ 10 ਵਜੇ ਦਾ ਬੈਠਾ, 100 ਫੋਨ ਲਾਤਾ ਉਹਨਾਂ, BP ਵੱਧ ਗਿਆ। ਅਤੇ ਮੈਂ ਉਹਨੂੰ ਕਿਹਾ ਵੀ ਪਲੈਨਿੰਗ ਨਾਲ ਚੱਲੋ, ਅੱਜ ਵੀ ਸ਼ਹਿਰ ਡੁੱਬਿਆ ਪਿਆ, ਆਪਾਂ ਚਲੋ ਤੁਸੀਂ ਦੋ ਜਣੇ ਉੱਧਰ AC 'ਚ ਬੈਠੇ ਚਾਹ ਪੀ ਜਾਂਦੇ, ਦੋ ਆ ਉਦੋਂ ਨੂੰ ਹੁਣ 12 ਵੱਜ ਗਿਆ, 5 ਵਜੇ ਇਹਨਾਂ ਨੇ ਇੱਥੇ ਆਉਣਾ, 4 ਵਜੇ ਫੋਨ ਬੰਦ ਕਰ ਲੈਂਦੇ ਆ, ਉਦੋਂ ਮੁੜ ਕੇ ਇਹਨਾਂ ਨੂੰ ਫੋਨ ਕਰ ਲਓ ਘਰੇ ਆ ਜੀ, ਠੀਕ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਮੈਂ ਅੱਜ ਸੱਦੇ ਆ ਵੀ ਇੱਕ ਟੀਮ ਬਣਾ ਕੇ ਆਪਾਂ ਚੱਲੀਏ ਸਾਰੇ ਜਾਣੇ, ਤੁਸੀਂ ਅੱਡ ਸਲਾਹ ਦਿਓਗੇ, ਜਿਵੇਂ ਹੁਣ ਇੰਸਪੈਕਟਰ ਸਾਹਿਬ ਨੇ ਸਲਾਹ ਦਿੱਤੀ ਵੀ ਆਹ ਆਪਣੇ 48 ਇੰਚ ਜੇ ਸਾਫ਼ ਕਰਾਉਂਗੇ ਤਾਂ ਆਪਣਾ ਮਸਲਾ ਸੀਵਰੇਜ ਦਾ ਹੱਲ ਹੋ ਜਾਊਗਾ। ਹੁਣ ਇਹਨਾਂ ਦੇ ਪਹਿਲਾਂ ਆਪਾਂ ਕਹਿਣ 'ਤੇ ਉਹ ਅੱਜ ਕਰਾਉਣੇ ਆ, ਰਾਤ ਨੂੰ ਮਸ਼ੀਨ ਲਾਵਾਂਗੇ, ਜਿਵੇਂ ਆਪਾਂ ਜੈਤੋ ਵਾਲੀ ਚੁੰਗੀ ਤੋਂ ਲਾਉਣੀ ਆ, ਉੱਥੇ ਭਰਾਵਾਂ ਦਾ ਫੋਨ ਆਈ ਜਾਂਦਾ ਰਾਤ ਨੂੰ। ਮੈਂ ਕਿਹਾ ਹੁਣ ਯਾਰ ਜਿਹੜੀ ਚੀਜ਼ ਹੁਣ ਇੰਨੇ 40-50 ਸਾਲ ਦੀ ਆ, ਹੁਣ ਘੰਟਿਆਂ 'ਚ ਤਾਂ ਸੋਲਵ ਨਹੀਂ ਹੁੰਦੀ, ਕੋਈ ਸਾਨੂੰ ਮੌਕਾ ਵੀ ਦਿਓ ਇੱਕ ਦੋ ਦਿਨ ਵੀ ਹੁਣ ਸਾਡੇ ਕੋਲ ਬੰਦੇ ਵੀ ਪੂਰੇ ਹੋ ਗਏ, ਮਸ਼ੀਨ ਵੀ, ਅਤੇ ਅਸੀਂ ਇੱਕ ਵਾਰੀ ਅੱਜ ਲਾ ਕੇ ਵੇਖੇ ਵੀ ਕੀ ਆ।
ਇੱਕ ਆਪਣਾ ਪੱਠਿਆਂ ਵਾਲੀ ਮੰਡੀ ਜਿਹੜੀ ਹੈਗੀ ਆ, ਉਹ 'ਚ ਕਈ ਚਿਰ ਬਾਅਦ ਮਤਲਬ ਢੱਕਣ ਮਤਲਬ JCB ਨਾਲ ਕਢਾਇਆ ਗਿਆ। ਉਹ ਕਹਿੰਦੇ ਹਰਮੇਲ ਜੀ ਕਹਿੰਦੇ ਸੀ, ਕਹਿੰਦੇ ਉਹ ਜੇ ਆਪਾਂ ਉਹਦੀ ਸਫਾਈ ਕਰਾਈ ਆ ਵੱਡੀਆਂ ਮਸ਼ੀਨਾਂ ਨਾਲ।
ਬਈ ਜੀ ਮੈਂ ਹੁਣ 48 ਇੰਚ 1 ਵਜੇ ਮਸ਼ੀਨ ਉੱਥੇ ਹੀ ਲਿਜਾਣੀ ਆ।
ਠੀਕ ਹੈ ਜੀ।
ਇਹ ਕਹਿੰਦੇ ਜੀ ਰਾਤ ਨੂੰ ਲਾਵਾਂਗੇ, ਜਦੋਂ ਰਾਤ ਦਾ ਨਾਂ ਲੈਂਦੇ ਆ ਨਾ, ਹੁਣ ਮੈਂ ਤੁਹਾਨੂੰ ਦੱਸਦਾ, ਸਾਡੇ ਉਹ ਫੇਰੂਮਾਨ ਜਿਹਨੇ ਧਰਨਾ ਦਿੱਤਾ ਸੀ, ਉਹ ਭਰਾ ਚਿੜ ਜਾਂਦੇ ਆ, ਉਹਨਾਂ ਕਰਕੇ ਅੱਜ ਮੈਂ ਮਸ਼ੀਨ ਲਾਉਣਾ।
ਅੱਛਾ ਜੀ।
ਰਾਤ ਮੈਨੂੰ ਫੋਨ ਆਇਆ ਉਹਨਾਂ ਦਾ, ਅਸੀਂ ਚੰਡੀਗੜ੍ਹੋਂ ਆਈ ਜਾਂਦੇ ਸੀਗੇ ਅਤੇ 9 ਵਜੇ ਫੋਨ ਆਇਆ।
ਹਾਂਜੀ।
ਮੈਂ ਐਂ ਇੱਕ ਤਾਂ ਗੱਲ ਹੁੰਦੀ ਆ, ਫੋਨ ਕੋਈ ਚੱਕਦਾ ਨਹੀਂ, ਮੈਂ ਚੱਕਣਾ। ਉਹਨਾਂ ਦੇ ਥੋੜ੍ਹੇ ਜਿਹੇ ਮੂਡ 'ਚ ਸੀ ਉਹ ਵੀ, ਮੈਨੂੰ ਕਹਿੰਦੇ ਰਾਤ ਨੂੰ 12 ਵਜੇ ਕਿੱਥੇ ਮਸ਼ੀਨ ਲੱਗੀ ਆ, ਉੱਥੇ ਤੂੰ ਵੀ ਹੋਵੇਂ, ਅਸੀਂ ਚੈਕਿੰਗ ਕਰਨੀ ਆ।
ਅੱਛਾ ਜੀ।
ਮੈਂ ਕੋਈ ਨਹੀਂ, ਮੈਂ ਇਹ ਤੁਹਾਡੇ ਵਰਗਾ ਹੈ ਨਹੀਂ ਗਾ ਅੱਜ ਅਤੇ ਨਹੀਂ ਮੈਂ ਚੈਕਿੰਗ ਉਹਨਾਂ ਨੂੰ ਨਾਲ ਲੈ ਨਹੀਂ, ਅੱਜ ਚੈਕਿੰਗ ਕਰਾਊਂਗਾ ਵੀ ਨਾਲ ਚਲੋ, ਅਤੇ ਆਹ ਮਸ਼ੀਨਾਂ ਦੁਪਹਿਰ ਤੋਂ ਹੀ ਲਾਉਣੇ ਆ ਅਤੇ ਜਿੰਨਾ ਹੋਇਆ ਅਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇੱਕ ਮੀਂਹ ਜੋ ਪੈ ਜਾਂਦਾ, ਸਟਰੀਟ ਲਾਈਟਾਂ ਮਤਲਬ 3-4 ਦਿਨ ਹੋ ਗਏ ਸਾਡਾ ਪ੍ਰੇਮ ਨਗਰ ਹਨੇਰ 'ਚ ਡੁੱਬਿਆ ਰਿਹਾ।
ਸਹੀ ਗੱਲ ਆ ਜੀ ਇਹ ਵੀ। ਕੱਲ੍ਹ ਇੱਕ ਜਦੋਂ ਰਾਹ 'ਚ ਆਉਂਦੇ ਸਾਨੂੰ ਫੋਨ ਵੀ ਆਇਆ, ਗੁਰਦੁਆਰਾ ਸਾਹਮਣੇ ਇਹ ਢੱਠਾ ਆਪਣੇ ਖੰਭੇ 'ਚ ਕਰੰਟ ਆ ਗਿਆ ਸੀ, ਲੱਗ ਗਿਆ ਸੀ, ਲੋਕੀ ਖੜ੍ਹੇ ਸੀ। ਫਿਰ ਮੈਂ ਉੱਥੋਂ ਰਾਹ 'ਚ ਹੀ ਫੋਨ ਕੀਤਾ ਬਈ ਉੱਥੇ ਭੇਜ ਕੇ ਪ੍ਰਬੰਧ ਕੀਤਾ ਜਾਵੇ ਅਤੇ ਉਹ ਸਟਰੀਟ ਲਾਈਟਾਂ ਵੀ ਬੰਦ ਹੋ ਜਾਂਦੀਆਂ, ਕਿਉਂਕਿ ਇਹ ਥੋੜ੍ਹੀ ਜਿਹੀ ਨਾ ਅਣਗਹਿਲੀ ਆ। ਫਿਰ ਵਾਰੀ ਵਾਰੀ ਪਤਾ ਕੀ ਆ ਜਾਂਦਾ, ਅਗਲਾ ਕਹਿੰਦਾ ਪੋਲੀਟਿਕਸ ਆ, ਤੂੰ ਉਲਟ ਬੋਲਦਾ। ਥੋੜ੍ਹੇ ਜਿਹੀ ਨਾ ਸਾਡੇ 'ਚ ਇੱਥੇ ਬਹਿ ਕੇ ਕੰਮ ਕਰਾਉਣ ਦੀ ਆ। ਜਿਵੇਂ ਉੱਥੇ 450 ਜਿਹੜੀ ਲਾਈਟ 70 mm ਆ, ਉਹਦੇ ਕੋਈ ਪਤਾ ਨਹੀਂ, ਕੋਈ ਉਹਦਾ ਠੇਕੇਦਾਰ ਨਹੀਂ ਆਉਂਦਾ, ਕੋਈ ਆਉਂਦਾ ਨਹੀਂ, ਇਕੱਲਾ ਕੋਈ ਕੁਝ ਕੇ ਖੜ੍ਹਨ ਮੇਰੇ ਨਾਲ। ਪ੍ਰਧਾਨ ਆਵੇ ਜਾਂ ਪ੍ਰਧਾਨ ਅੱਗੇ ਲੱਗੇ, ਸਾਡਾ ਕੈਪਟਨ ਆ, ਅਸੀਂ ਨਾਲ ਚੱਲਾਂਗੇ। ਜਿੱਥੇ ਸ਼ਹਿਰ ਦੀ ਗੱਲ ਆਉਂਦੀ ਆ, ਬਾਕੀ ਜਿਹੜਾ ਵੇਖਣਾ ਸਾਡਾ ਚੱਲੀ ਜਾਊ। ਵੇਖੋ, ਜਿਹੜੀ ਟੀਮ ਹੁੰਦੀ ਆ ਨਾ, ਆਪਾਂ ਖੇਡਦੇ ਹੀ ਰਹੇ ਸਾਰੀ ਉਮਰ, ਟੀਮ 'ਚ ਇੱਕ ਪਲੇਅਰ ਮਾੜਾ ਆ ਜੇ ਨਾ ਤੇ 10 ਬੰਦੇ ਉਹਦੇ ਤਕੜੇ ਫੇਲ ਹੋ ਜਾਂਦੇ ਆ।
ਇੱਕ ਅਸੀਂ ਪਰਸੋਂ ਮੁਆਇਨਾ ਕੀਤਾ ਸੀ ਸਾਡੀ ਟੀਮ ਨੇ, Star Baaz News ਨੇ, ਥਾਂ ਥਾਂ ਪਸ਼ੂ ਬਹੁਤ ਹੋ ਰਹੇ ਬੇਸਹਾਰਾ, ਐਕਸੀਡੈਂਟ ਦਾ ਬਹੁਤ ਕਾਰਨ ਬਣੇ, ਸੜਕਾਂ ਦੇ ਉੱਪਰ ਹੀ ਬੈਠੇ ਹੋਏ, ਉਹਨਾਂ ਦਾ ਕੋਈ ਉਹਦੇ ਬਾਰੇ।
ਬਈ ਉਹਦਾ ਵੀ ਉਹਦਾ ਮਸਲਾ ਹੱਲ ਹੋ ਗਿਆ, ਮਸ਼ੀਨ ਵੀ ਲਿਆਂਦੀ। ਇਕੱਲੀ ਮੈਨੂੰ ਪ੍ਰੋਬਲਮ ਕਿੱਥੇ ਆਉਂਦੀ ਸੀ, ਫੜਨ ਵਾਲੇ ਬੰਦਿਆਂ ਦਾ, ਉਹਨਾਂ ਦਾ ਟੈਂਡਰ ਨਹੀਂ ਲੱਗਿਆ ਸੀ ਬਈ ਉਹਨਾਂ ਨਾਲ ਨਗ ਦੇ ਹਿਸਾਬ ਨਾਲ ਪੈਸੇ ਸੈੱਟ ਕਰਨੇ ਆ ਕਿ ਦੂਜੋ ਕਰਨੇ ਆ। ਉਹ ਅਸੀਂ ਆਪਣੇ ਇੰਸਪੈਕਟਰ ਨੰਦ ਲਾਲ ਆ, ਉਹਨਾਂ ਨੂੰ ਮੈਂ ਅੱਜ ਕਹਿ ਤਾ ਬਈ ਤੁਸੀਂ ਉਹ ਬਣਾ ਕੇ ਲਿਆਓ ਟੈਂਡਰ, ਬਈ ਨਗ ਦੇ ਹਿਸਾਬ ਨਾਲ ਆਪਾਂ ਇਹਨਾਂ ਨੂੰ ਪੈਸੇ ਦਿਆ ਕਰਾਂਗੇ ਅਤੇ ਗੋਲੇ ਵਾਲੇ ਛੱਡਿਆ ਕਰਾਂਗੇ। ਉਹ ਅੱਜ ਜਾਂ ਕੱਲ੍ਹ 'ਚ ਤੁਹਾਡੀ ਇਹ ਜਿਹੜੀ ਕੰਪਲੇਂਟ ਆ ਇਹ ਚਾਲੂ ਹੋ ਜਾਣੀ ਆ, ਜਿਹੜੀ ਕਹੀ ਆ ਇਹ ਕੰਮ ਚਾਲੂ ਕਰ ਦਾਂਗੇ ਅਸੀਂ।
ਇੱਕ ਆਖਰੀ ਸਵਾਲ ਹੈ, ਆਪਣੇ ਨਗਰ ਕੌਂਸਲ ਦੇ ਕਈ ਅਫਸਰ ਹੈ, ਕਈ ਜੇ ਫੋਨ ਕਰੀਦਾ ਫੋਨ ਨਹੀਂ ਚੱਕਦੇ, ਜੇ ਚੱਕਦੇ ਆ ਕਹਿੰਦੇ ਅਸੀਂ ਮੀਟਿੰਗਾਂ ਦੇ ਵਿੱਚ ਆ।
ਉਹ ਇਹਨਾਂ ਦੀਆਂ ਮੀਟਿੰਗਾਂ ਸਾਡੇ ਨਹੀਂ ਚੱਕਦੇ ਗੇ। ਆਹ ਵੇਖ ਲਓ, ਆਹ BP ਵਧਿਆ ਪਿਆ ਮੇਰਾ ਤਾਂ, ਮੈਂ ਇੱਥੇ 10 ਵਜੇ ਆਇਆ, ਆਹ ਵੇਖ ਲਓ, ਐਂ ਆਏ ਆ ਪਾਣੀ ਵਿੱਚ ਦੀ, ਅਤੇ ਇਹਨਾਂ ਨੂੰ ਪਾਣੀ ਵਿੱਚ ਹੀ ਵਾੜੂੰਗਾ ਅਤੇ ਅੱਜ ਪੈਂਟਾਂ ਵੀ ਇਹਨਾਂ ਦੀਆਂ ਚੁਕਾਊਂਗਾ ਮੈਂ, ਪਤਾ ਲੱਗੇ ਇਹਨਾਂ ਨੂੰ।
ਠੀਕ ਹੈ ਜੀ। ਆਹ ਗੈਸ ਪਾਈਪਾਂ ਵਾਲਿਆਂ ਦਾ ਹਾਲ ਦੇਖ ਲਓ ਜੀ। ਆਹ ਵੇਖੋ, ਇੰਟਰਲੋਕ ਬਹਿ ਗਈ। ਆਹ ਦੇਖੋ, ਵਾਰਡ ਨੰਬਰ 12 ਦੇ ਵਿੱਚ ਜੋ ਗੈਸ ਪਾਈਪਾਂ ਪਾਈਆਂ ਗਈਆਂ ਸੀ, ਹੁਣ ਮੀਂਹ ਪੈ ਗਿਆ, ਆਹ ਵੇਖੋ ਬਹਿ ਗਿਆ। ਇਹਨਾਂ ਨੂੰ ਨੋਟਿਸ ਕੱਢੋ ਗੈਸ ਪਾਈਪ ਵਾਲਿਆਂ ਨੂੰ, ਵੀ ਇਹ ਕਹਿੰਦੇ ਠੀਕ ਕਰਕੇ ਜਾਵਾਂਗੇ, ਬਿਲਕੁਲ ਨਹੀਂ ਠੀਕ ਕੀਤਾ। ਇਹਨਾਂ ਨੂੰ ਪੈਸੇ ਪਾਓ, ਪਤਾ ਇਹਨਾਂ ਨੂੰ ਲੱਗੇ ਫੇਰ।